ਮੈਂ ਪੰਜਾਬੀ ਹਾਂ, ਨਾ ਮੈਂ ਕੋਈ ਪਾਕਿਸਤਾਨੀ ਹਾਂ, ਨਾ ਕੋਈ ਹਿੰਦੁਸਤਾਨੀ ਹਾਂ। ਇਹ ਇਹ ਕਿਵੇਂ, ਇਸ ਦਾ ਕੀ ਸੁਨੇਹਾ ਖਾਸ ਜਾਂ ਅਜਿਹਾ ਕਿਉਂ ਲਿਖਿਆ?
ਡੀਐਨਏ ਦੀ ਗੱਲ ਕਰੀਏ ਜਾਂ ਰੂਟਸ ਦੀ ਗੱਲ ਕਰੀਏ ਤਾਂ ਉਹ ਸਾਡਾ ਜਿਹੜਾ ਉਹ ਇਸ ਖਿੱਤੇ ਦਾ। ਪੰਜਾਬੀ ਜਿਹੜੇ ਆ ਉਹ ਇੱਥੇ ਪੰਜ ਹਜ਼ਾਰ ਸਾਲ ਤੋਂ। ਇੱਕ ਬੰਦੇ ਦੇ ਆਪਾਂ ਫੈਨ ਆ, ਉਹ sidhu moosewala.
ਅੱਜ ਵੀ ਸੁਣਿਆ ਉਹਨਾਂ ਦਾ ਗਾਣਾ? ਅੱਜ ਵੀ ਨਵਾਂ ਗਾਣਾ ਉਹਨਾਂ ਦਾ ਰਿਲੀਜ਼ ਹੋਇਆ।
ਮੈਂ ਭਾਜੀ ਸਵੇਰੇ ਸਵੇਰੇ ਸੁਣਿਆ, ਬਿਲਕੁਲ ਉੱਠਦਿਆਂ ਸਾਰ ਮੈਂ ਪਹਿਲਾਂ ਜੀ ਇੱਕ ਵਾਰੀ ਅੱਖਾਂ ਵੀ ਨਮ ਹੋਈਆਂ ਕਿ ਆਪ ਹੁੰਦਾ ਤੇ ਵੀਡੀਓ 'ਚ ਵੀ ਆਉਂਦਾ, ਕੋਈ ਨਵੇਂ ਤਰੀਕੇ ਦੀ ਵੀਡੀਓ ਕੋਈ ਬਣਾਉਂਦਾ ਨਾ।
ਹੂੰ
ਹਰਿਆਣੇ ਦੇ ਵਿੱਚ ਅੱਜ ਵੀ ਤੁਹਾਨੂੰ ਪਤਾ ਹੁੱਕਾ ਸਾਰੇ ਪੀਂਦੇ ਆ। ਅਸੀਂ ਹਿਸਾਰ ਤੋਂ ਆ, ਤਹਿਸੀਲ ਸਾਡੀ ਫਤਿਹਾਬਾਦ ਸੀ, ਪਿੰਡ ਸਾਡਾ ਸਦਰਹਿਲੀ ਸੀ। ਪੰਜਾਬ ਨੂੰ ਉਜਾੜਿਆ ਇਹਨਾਂ ਨੇ, ਇਹਦੀ ਹਿੱਕ ਤੇ ਲਕੀਰ ਖਿੱਚੀ, ਫਿਰ ਸਾਨੂੰ ਉੱਥੋਂ ਮਜਬੂਰਨ ਸਾਨੂੰ ਡਾਂਗਾ ਮਾਰ ਕੇ ਉੱਥੋਂ ਕੱਢਿਆ ਕੇ ਲਿਆਂਦਾ ਗਿਆ ਇੱਥੇ ਨਾ।
ਹੰਜਰਾ ਸਾਹਿਬ, ਕਦੇ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਵਿੱਚ ਆਉਣ ਦਾ ਸਬੱਬ ਬਣਿਆ? ਕਿਤੇ ਆਇਓ ਪੰਜਾਬ ਦੇ ਵਿੱਚ?
ਬਾਬੇ ਅਰਦਾਸ ਹੀ ਹੈ ਜੀ, ਸਰਕਾਰਾਂ ਆਉਣ ਹੀ ਨਹੀਂ ਦਿੰਦੀਆਂ, ਵੀਜ਼ੇ ਵਾਲਾ ਬੜਾ ਇਸ਼ੂ ਆ ਤੇ ਆਉਣ ਨੂੰ ਮਨ ਬਹੁਤ ਕਰਦਾ ਵੀ ਕਿਸੇ ਤਰੀਕੇ ਨਾਲ ਜਾਈਏ, ਆਪਣੇ ਸਾਰੇ ਭਰਾਵਾਂ ਨੂੰ ਮਿਲੀਏ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਬਾਰਡਰ ਚੁੱਕੇ ਜਾਣ, ਸਾਨੂੰ ਵੀਜ਼ਿਆਂ ਦੀ ਲੋੜ ਨਾ ਪਵੇ ਜਾਂ ਕਿਸੇ ਪਰਮਿਸ਼ਨਾਂ ਦੀ ਲੋੜ ਨਾ ਪਵੇ, ਅਸੀਂ ਆਈਏ ਜਾਈਏ।
ਹੂੰ ਜਦੋਂ ਚੜ੍ਹਦੇ ਪੰਜਾਬ ਦੇ ਵਿੱਚ ਆਵੋਗੇ, ਸਭ ਤੋਂ ਪਹਿਲਾਂ ਕਿਹੜੀ ਥਾਂ ਤੇ ਜਾਵੋਗੇ?
ਸਭ ਤੋਂ ਪਹਿਲੇ ਜੀ ਮੈਂ ਅੰਮ੍ਰਿਤਸਰ ਜਾਊਂਗਾ ਤੇ ਉੱਥੇ ਦਰਬਾਰ ਸਾਹਿਬ ਜਾ ਕੇ ਆਊਂਗਾ। ਉਸ ਤੋਂ ਬਾਅਦ ਮੈਂ ਫਿਰ ਸਿੱਧਾ ਆਪਣੇ ਹਿਸਾਰ, ਆਪਣੇ ਦਾਦਿਆਂ ਕੋਲ, ਆਪਣੇ ਪੁਰਖੇ ਜਿੱਥੇ ਮੇਰੇ ਰਹਿ ਕੇ ਆਏ ਆ ਉੱਥੇ। ਉਸ ਤੋਂ ਬਾਅਦ ਜਿੱਥੇ ਤੁਸੀਂ ਲੈ ਜਾਓਗੇ। ਆਪਣੀ ਆਉਣ ਵਾਲੀ ਪਨੀਰੀ ਨੂੰ ਪੰਜਾਬੀ ਮਾਂ ਬੋਲੀ ਸਿਖਾਓ, ਪੜ੍ਹਾਓ, ਇਹਦੇ ਵਿੱਚ ਦੱਸੋ, ਠੀਕ ਹੈ, ਕਿਉਂਕਿ ਜਿਹੜਾ ਬੰਦਾ ਆਪਣੀ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ।
ਹੂੰ ਤੁਸੀਂ ਚਾਦਰਾ ਲਾਉਂਦੇ ਹੋ, ਸਿਰ ਤੇ ਦਸਤਾਰ ਦਸਤਾਰ ਸਜਾਈ ਹੋਈ ਹੈ।
ਨੌਜਵਾਨੀ ਦੇ ਵਿੱਚ ਕਹਿੰਦੇ ਹਰ ਬੰਦੇ ਦਾ ਖੂਨ ਗਰਮ ਹੁੰਦਾ, ਉਹਦਾ ਫੈਸ਼ਨ ਕਰਨ ਨੂੰ ਜਾਂ ਕੋਈ ਕਰਨ ਨੂੰ ਦਿਲ ਕਰਦਾ। ਤਾਂ ਜਿਹੜਾ ਮੇਰਾ ਪੱਗ ਦਾ ਸਟਾਈਲ ਬੰਨ੍ਹਦਾ, ਇਹ ਆਪਣੇ ਹਰਿਆਣੇ ਦੇ ਵਿੱਚ ਬੰਨ੍ਹੀ ਜਾਂਦੀ ਆ। ਅਕਸਰ ਬਜ਼ੁਰਗ ਤੁਸੀਂ ਦੇਖਿਆ ਹੋਊਗਾ ਕਿ ਉੱਥੇ ਇੱਦਾਂ ਦੀਆਂ ਪੱਗਾਂ ਬੰਨ੍ਹਦੇ ਆ। ਮੈਨੂੰ ਸਿੱਖ ਕਹਿ, ਇਹ ਸਿੱਖ ਹੋ ਗਿਆ, ਇਹਨੇ ਧਰਮ ਵੀ ਛੱਡਤਾ, ਇਹਨੇ ਮੁਲਕ ਵੀ ਛੱਡਤਾ, ਇਹ ਸਾਰਿਆਂ ਨੂੰ ਛੱਡ ਕੇ ਉੱਧਰ ਲੱਗ ਗਿਆ, ਇਹਦਾ ਦੀਨ ਇਮਾਨ ਨਹੀਂ ਰਿਹਾ ਕੋਈ।
ਅੱਜ ਤੁਹਾਨੂੰ ਅਜਿਹੇ ਪੰਜਾਬੀ ਪ੍ਰੇਮੀ ਦੇ ਨਾਲ ਮਿਲਾਉਣ ਜਾ ਰਹੇ ਹਾਂ, ਪਾਕਿਸਤਾਨ ਦੇ ਜਨਮੇ ਨੇ Zaibi Hanjra, ਜਿਨ੍ਹਾਂ ਨੂੰ ਤੁਸੀਂ ਅਕਸਰ ਵੱਖੋ ਵੱਖਰੇ ਪਹਿਰਾਵੇ ਦੇ ਵਿੱਚ ਦੇਖਦੇ ਹੋ। ਚਾਦਰਾ ਉਹਨਾਂ ਦੇ ਲਾਇਆ ਹੁੰਦਾ, ਸਿਰ ਤੇ ਪੱਗ ਹੁੰਦੀ ਆ ਤੇ ਉਹਨਾਂ ਚਾਦਰੇ ਤੇ ਕਈ ਤਰੀਕੇ ਦੇ ਮੋਰ ਜਾਂ ਸ਼ੇਰ, ਹੋਰ ਕਈ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਅੱਜ ਕੱਲ੍ਹ ਬੜੇ ਚਰਚਾ ਦੇ ਵਿੱਚ ਨੇ। ਸਾਡੇ ਨਾਲ ਅੱਜ ਖਾਸ ਇਸ ਇੰਟਰਵਿਊ ਦੇ ਵਿੱਚ ਜੁੜਨਗੇ, ਦਿਲ ਖੋਲ੍ਹ ਕੇ ਉਹਨਾਂ ਦੇ ਨਾਲ ਉੱਥੇ ਲਹਿੰਦੇ ਪੰਜਾਬ ਦੀਆਂ ਗੱਲਾਂ ਕਰਾਂਗੇ। ਹੰਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Rozana Spokesman ਤੇ।
ਜੀ ਧੰਨਵਾਦ ਵੀਰ ਜੀ, ਤੁਹਾਡਾ ਬਹੁਤ ਸਾਰਾ ਪਿਆਰ ਹੈ ਕਿ ਤੁਸੀਂ ਮੈਨੂੰ ਮੌਕਾ ਦਿੱਤਾ Rozana Spokesman ਤੇ ਬਹਿ ਕੇ ਗੱਲਬਾਤ ਸਾਂਝੀ ਕਰਨ ਦਾ। ਤਾਂ ਬਹੁਤ ਵੱਡਾ ਚੈਨਲ ਆ, ਦੇਖਦੇ ਰਹੀਦਾ, ਸੁਣਦੇ ਰਹੀਦਾ, ਤੇ ਅੱਜ ਮੈਨੂੰ ਮੌਕਾ ਮਿਲਿਆ ਤੇ ਮੈਂ ਇਸ ਚੀਜ਼ ਤੇ ਬੜਾ ਖੁਸ਼ ਹਾਂ, ਬੜਾ ਚਾਅ ਚੜਿਆ ਮੈਨੂੰ।
ਜੀ ਹੰਜਰਾ ਸਾਹਿਬ, ਸਭ ਤੋਂ ਮੇਰਾ ਸਵਾਲ ਇਹੀ ਹੈ, ਮੈਂ ਤੁਹਾਡੀ ਪ੍ਰੋਫਾਈਲ ਵੀ ਚੈੱਕ ਕਰ ਰਿਹਾ ਸੀ, ਤੁਸੀਂ ਨੇ ਉਹਦੇ ਉੱਤੇ ਲਿਖਿਆ ਕਿ ਸਭ ਤੋਂ ਪਹਿਲਾਂ ਪੰਜਾਬੀ, ਵੀ ਸਭ ਤੋਂ ਪਹਿਲਾਂ ਮੈਂ ਪੰਜਾਬੀ ਹਾਂ, ਨਾ ਮੈਂ ਮੇਰਾ ਕੋਈ ਧਰਮ ਹੈ, ਮੈਂ ਪੰਜਾਬੀ ਹਾਂ, ਨਾ ਮੈਂ ਕੋਈ ਪਾਕਿਸਤਾਨੀ ਹਾਂ, ਨਾ ਕੋਈ ਹਿੰਦੁਸਤਾਨੀ ਹਾਂ। ਇਹ ਇਹ ਕਿਵੇਂ, ਇਸ ਦਾ ਕੀ ਸੁਨੇਹਾ ਖਾਸ ਜਾਂ ਅਜਿਹਾ ਕਿਉਂ ਲਿਖਿਆ?
ਕਿਉਂਕਿ ਜੀ ਆਪਾਂ ਅਗਰ ਡੀਐਨਏ ਦੀ ਗੱਲ ਕਰੀਏ ਜਾਂ ਰੂਟਸ ਦੀ ਗੱਲ ਕਰੀਏ ਤਾਂ ਉਹ ਸਾਡਾ ਜਿਹੜਾ ਉਹ ਇਸ ਖਿੱਤੇ ਦਾ ਵੀ ਨਾ ਤਾਂ ਅਸੀਂ ਅਰਬਾਂ ਚੋਂ ਆਏ ਹਾਂ ਨਾ ਅਸੀਂ ਕਿਸੇ ਹੋਰ ਮੁਲਕ ਦੇ ਵਿੱਚੋਂ ਆਏ ਹਾਂ, ਵੀ ਸਾਡਾ ਜੰਮਪਲ ਜਿਹੜਾ ਸਾਡੀਆਂ ਨਸਲਾਂ ਪਿਛਾਂ ਸੈਂਕੜੇ ਨਸਲਾਂ ਜਿਹੜੀਆਂ ਸਾਡੀਆਂ ਲੰਘੀਆਂ ਨੇ ਉਹ ਹੜੱਪਾ ਸਿਵਲਾਈਜੇਸ਼ਨ ਦੀਆਂ ਨੇ ਤੇ ਅਗਰ ਆਪਾਂ ਤਰੀਖ ਦੇ ਪੰਨਿਆਂ ਨੂੰ ਫਰੋਲਦੇ ਹੋਏ ਇਹ ਤੇ ਪਤਾ ਲੱਗਦਾ ਕਿ ਅਸੀਂ ਪੰਜਾਬੀ ਜਿਹੜੇ ਆ ਉਹ ਇੱਥੇ ਪੰਜ ਹਜ਼ਾਰ ਸਾਲ ਤੋਂ, ਤੇ ਐਜ਼ ਏ ਮੁਸਲਮ ਜਿਹੜਾ ਧਰਮ ਅਸੀਂ ਫਾਲੋ ਕੀਤਾ, ਕਬੂਲਿਆ, ਤੇ ਉਹ ਅਸੀਂ ਚੌਦਾਂ ਸੌ ਸਾਲ ਤੋਂ ਆ, ਤੇ ਜਿਹੜਾ ਸਾਡਾ ਮੁਲਕ ਬਣਿਆ ਪਾਕਿਸਤਾਨੀ ਉਹ ਅਸੀਂ ਚੁਹੱਤਰ ਪਝੱਤਰ ਸਾਲ ਤੋਂ ਆ।
ਜੀ, ਜੀ।
ਸੋ ਸਭ ਤੋਂ ਪਹਿਲਾਂ ਕੀ ਹੋਏ? ਪੰਜਾਬੀ
ਜੀ।
ਉਹ ਮੈਂ ਇਸ ਵੇ ਦੇ ਵਿੱਚ ਲਿਖਿਆ ਹੋਇਆ ਕਿ ਸਭ ਤੋਂ ਪਹਿਲੇ ਪੰਜਾਬੀ।
ਹੂੰ ਇੱਕ ਸੁਨੇਹਾ ਦੇਣ ਦਾ ਯਤਨ ਕੀਤਾ ਸਮਾਜ ਨੂੰ ਕਿ ਕੋਈ ਧਰਮ ਨਹੀਂ, ਅਸੀਂ ਇਨਸਾਨ ਆ, ਇੱਕ ਪੰਜਾਬੀ ਆ, ਵਧੀਆ ਕਹਿਣ ਦਾ ਮਤਲਬ
ਪੰਜਾਬ ਬਿਲਕੁਲ ਸਾਡੀ ਜਿਹੜੀ ਕੌਮ ਹੈ ਇੱਕ ਪੰਜਾਬ, ਪੰਜਾਬੀਅਤ, ਮੈਂ ਉਹਨੂੰ ਮੰਨ ਕੇ ਚੱਲਦਾ ਤਾਂ ਆਪਾਂ ਉਹ ਸੁਨੇਹਾ ਦੇਣ ਦੀ ਗੱਲ ਕੀਤੀ। ਬਿਲਕੁਲ
ਜੀ। ਹੰਜਰਾ ਸਾਹਿਬ, ਮੈਂ ਤੁਹਾਡੇ ਪਹਿਰਾਵੇ ਤੇ ਆਵਾਂਗਾ। ਪਹਿਰਾਵਾ ਤੁਹਾਡਾ ਬੜਾ ਖੂਬਸੂਰਤ ਹੈ। ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਹਾਡੇ ਪਹਿਰਾਵੇ ਨੂੰ ਪਸੰਦ ਕਰਦੇ ਨੇ। ਇਹ ਚਾਦਰ ਵਾਲਾ ਪਹਿਰਾਵਾ ਜਿਹੜਾ ਤੁਸੀਂ ਚਾਦਰਾ ਲਾਉਂਦੇ ਹੋ, ਸਿਰ ਤੇ ਦਸਤਾਰ ਦਸਤਾਰ ਸਜਾਈ ਹੋਈ ਹੈ ਤੇ ਲੋਈ ਹੈ ਜਿਹੜੀ ਇੱਕ ਵੱਖਰੇ ਤਰੀਕੇ ਦੇ ਨਾਲ, ਇਹ ਸਟਾਈਲ ਕਿੱਥੋਂ, ਕਿਵੇਂ ਇਹ ਫੋਲੋ ਕਰ ਰਹੇ ਹੋ, ਜਾਂ ਫਿਰ ਜਿਹੜਾ ਪਿਛੋਕੜ ਹੀ ਇਸ ਤਰ੍ਹਾਂ ਦਾ ਸੀ, ਜਿਹੜੇ ਬਜ਼ੁਰਗ ਸੀ, ਤੁਹਾਡੇ ਪੁਰਖੇ ਸੀ, ਉਹ ਇਸ ਤਰ੍ਹਾਂ ਦਾ ਪਹਿਰਾਵਾ ਪਹਿਨਦੇ ਸੀ?
ਇਹ ਜੀ ਚਾਦਰੇ ਆਣਾ ਤਾਂ ਜਿਹੜਾ ਨਾ ਜੀ, ਇੱਕ ਮੈਂ ਤੁਹਾਨੂੰ ਪਹਿਲਾਂ ਛੋਟੀ ਜਿਹੀ ਗੱਲ ਕਰਦੇ ਹਾਂ ਸਾਂਝੀ ਤੁਹਾਡੇ ਨਾਲ ਕਿ ਜਿਹੜੇ ਡਿਜ਼ਾਈਨ ਮੋਰ, ਸ਼ੇਰ, ਬਲਦ, ਇਸ ਤਰ੍ਹਾਂ ਦੀਆਂ ਕਲਚਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਾਂ ਕੋਈ ਆਪਣੇ ਸੱਭਿਆਚਾਰਕ ਚੀਜ਼ਾਂ ਤਾਂ ਮੈਂ ਬਣਾਉਂਦਾ, ਤਾਂ ਉਹ ਤਾਂ ਇੱਕ ਹੈ ਵੀ ਨੌਜਵਾਨੀ ਦੇ ਵਿੱਚ ਕਹਿੰਦੇ ਹਰ ਬੰਦੇ ਦਾ ਖੂਨ ਗਰਮ ਹੁੰਦਾ, ਉਹਦਾ ਫੈਸ਼ਨ ਕਰਨ ਨੂੰ ਜਾਂ ਕੋਈ ਕਰਨ ਨੂੰ ਦਿਲ ਕਰਦਾ ਵੀ ਮੁੰਡੇ ਪੱਟਾਂ ਦੇ ਮੋਰਨੀਆਂ ਪਾਉਂਦੇ, ਡੋਲਿਆਂ ਦੇ ਸ਼ੇਰ ਬਣਵਾਉਂਦੇ, ਤਾਂ ਉਹ ਇੱਕ ਉਸ ਵੇ ਦੇ ਵਿੱਚ ਮੈਂ ਆਪਣੇ ਚਾਦਰੇ ਜਿਹੜੇ ਆ ਉਹ ਡਿਜ਼ਾਈਨ ਕਰਵਾਉਂਦਾ ਹੁੰਦਾ ਕਿ ਚਲੋ ਮੁੰਡੇ ਖੁੰਡਿਆਂ ਦਾ ਕੋਈ ਫਰਕ ਨਹੀਂ ਪੈਂਦਾ ਬਾਹਲਾ, ਵੀ ਸੋਹਣਾ ਲੱਗਦਾ। ਤੇ ਤੇ ਕਹਿ ਲਓ ਕਿ ਸਾਡੀ ਸਕਾਫਤ ਹੈ ਜਿਹੜੀ ਸਦੀਆਂ, ਕਿਉਂਕਿ ਸਕਾਫਤਾਂ ਬਣਦੀਆਂ ਨੂੰ ਸਦੀਆਂ ਲੱਗਦੀਆਂ ਨੇ ਤੇ ਇੱਕ ਰਾਤ ਦੇ ਵਿੱਚ ਸਕਾਫਤ ਨਹੀਂ ਬਣ ਜਾਂਦੀ ਕੋਈ ਵੀ।
ਬਿਲਕੁਲ।
ਤਾਂ ਸਾਡੀ ਉਹ ਸਕਾਫਤ ਦੇ ਵਿੱਚ ਰਚਿਆ ਹੋਇਆ ਸਾਡਾ ਲਿਬਾਸ ਹੈ ਪੰਜਾਬੀਆਂ ਦਾ ਚਾਦਰਾ, ਕੁੜਤਾ।
ਹੂੰ
ਪਰ ਇਹ ਹੈ ਕਿ ਜਿਹੜਾ ਚਾਦਰਾ ਜਾਂ ਕੁੜਤਾ ਜਾਂ ਪੱਗਾਂ ਦਾ ਸਟਾਈਲ ਜਿਹੜਾ, ਇਹ ਹਰ ਰੀਜਨ ਦਾ ਵੱਖੋ ਵੱਖ ਹੁੰਦਾ, ਅੱਡੋ ਅੱਡ ਹੁੰਦਾ।
ਹੂੰ
ਜਿਵੇਂ ਆਪਾਂ ਮੰਨ ਕੇ ਚੱਲਦੇ ਹਾਂ ਕਿ ਮਾਝੇ ਵਾਲੇ ਪੱਗ ਉਸ ਸਮੇਂ ਦੇ ਵਿੱਚ ਅਲੱਗ ਬੰਨ੍ਹਦੇ ਹੋਣਗੇ, ਮਾਲਵੇ ਵਾਲੇ ਹੋਰ ਤਰ੍ਹਾਂ ਬੰਨ੍ਹਦੇ ਹੋਣਗੇ, ਰਾਵੀ ਵਾਲੇ ਹੋਰ ਤਰ੍ਹਾਂ ਬੰਨ੍ਹਦੇ ਹੋਣਗੇ, ਮੁਲਤਾਨੀ ਹੋਰ ਤਰ੍ਹਾਂ। ਵੀ ਪਹਿਲੇ ਵਕਤਾਂ ਦੇ ਵਿੱਚ ਜਿਹੜੇ ਇੱਦਾਂ ਬੰਦੇ ਆਉਂਦੇ ਹੁੰਦੇ ਸੀ ਕਿਸੇ ਦੂਜੇ ਜ਼ਿਲ੍ਹੇ ਚੋਂ, ਤਾਂ ਲੋਕ ਉਹਨਾਂ ਨੂੰ ਪੱਗਾਂ ਤੋਂ ਪਛਾਣਦੇ ਹੁੰਦੇ ਸੀ ਕਿ ਇਹ ਬੰਦਾ ਪੱਗ ਬੰਨ੍ਹੀ ਹੈ, ਬੰਦਾ ਫਲਾਣੇ ਇਲਾਕੇ ਦਾ।
ਜੀ। ਜੀ।
ਤਾਂ ਜਿਹੜਾ ਮੇਰਾ ਪੱਗ ਦਾ ਸਟਾਈਲ ਬੰਨ੍ਹਦਾ, ਇਹ ਆਪਣੇ ਹਰਿਆਣੇ ਦੇ ਵਿੱਚ ਬੰਨ੍ਹੀ ਜਾਂਦੀ ਆ। ਅਕਸਰ ਬਜ਼ੁਰਗ ਤੁਸੀਂ ਦੇਖਿਆ ਹੋਊਗਾ ਕਿ ਉੱਥੇ ਇੱਦਾਂ ਦੀਆਂ ਪੱਗਾਂ ਬੰਨ੍ਹਦੇ ਆ।
ਜੀ।
ਕਿ ਮੇਰੇ ਦਾਦਾ ਜੀ, ਮੇਰੇ ਪੜਦਾਦਾ ਜੀ ਦਾ ਜਨਮ ਸੀਗਾ ਉੱਨੀ ਸੌ ਦਾ, ਪੂਰੇ ਉੱਨੀ ਸੌ ਦੇ ਵਿੱਚ ਉਹ ਪੈਦਾ ਹੋਏ ਆ ਤੇ ਅਠਾਸੀ ਦੇ ਵਿੱਚ ਆ ਕੇ ਉਹਨਾਂ ਦੀ ਡੈਥ ਹੋਈ ਹੈ ਨੜਿਨਵੇਂ ਦੇ ਵਿੱਚ।
ਜੀ।
ਤਾਂ ਉਹਨਾਂ ਦੀਆਂ ਫੋਟੋਆਂ ਮੇਰੇ ਕੋਲ ਪੁਰਾਣੀਆਂ ਪਈਆਂ ਹੋਈਆਂ, ਸੇਮ ਉਹਨਾਂ ਦੀਆਂ ਇੱਦਾਂ ਪੱਗਾਂ ਸੀਗੀਆਂ। ਤੇ ਜਿਹੜੀ ਸਾਡੀ ਨਸਲ ਮਾਈਗ੍ਰੇਟ ਹੋ ਕੇ ਇੱਥੇ ਆਈ ਆ, ਮੇਰੇ ਦਾਦੇ ਹੁਣੀ, ਅੱਗੋਂ ਮੇਰੇ ਵਾਲਦ ਸਾਹਿਬ, ਦੋ ਹੀ ਨਸਲਾਂ ਹੋਈਆਂ ਨੇ, ਤੀਸਰੀ ਨਸਲ ਹਾਲੇ ਅਸੀਂ ਇੱਥੇ ਹਾਂ, ਸਾਡੇ ਦਾਦਾ ਜੀ ਉੱਥੋਂ ਆਏ।
ਹੂੰ ਜੀ।
ਤੇ ਮੈਂ ਦਾਦਾ ਜੀ ਨੂੰ ਦੇਖਿਆ, ਉਹ ਵੀ ਆਏ, ਤਾਂ ਇਸ ਕਰਕੇ ਮੈਨੂੰ ਲੱਗਿਆ ਕਿ ਮੇਰੇ ਆਪਣੇ ਘਰ ਦਾ ਹੈ। ਜਦੋਂ ਵੀਡੀਓ ਬਣਾਈ ਦੀ ਹੈ, ਉਹਨੂੰ ਅਪਲੋਡ ਕਰੀਦਾ ਤਾਂ ਲੋਕ, ਲੱਖਾਂ ਲੋਕ ਵੇਖਦੇ ਨੇ, ਤਾਂ ਬੜੀ ਖੁਸ਼ੀ ਹੁੰਦੀ ਹੈ ਕਿ ਸਾਡਾ ਵਿਰਸਾ, ਸਾਡਾ ਸਕਾਫਤ, ਸਾਡਾ ਕਲਚਰ, ਜਿਹਨੂੰ ਲੋਕ ਉਜੱਡ ਜਾਹਲ ਗਵਾਰਾਂ ਦਾ ਲਿਬਾਸ ਕਹਿੰਦੇ ਸੀ, ਅੱਜ ਲੋਕ ਉਹਨੂੰ ਬਾਹਰ ਦੇ ਲੋਕ ਵੀ ਅਡੋਪਟ ਕਰ ਰਹੇ ਨੇ, ਬਣਵਾ ਰਹੇ ਨੇ, ਉੱਦਾਂ ਦੇ ਪਾ ਰਹੇ ਨੇ, ਪੱਗਾਂ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਜੀ।
ਤਾਂ ਇਹ ਇੱਕ ਮੈਨੂੰ ਹੁੰਦਾ ਜੀ।
ਜਦੋਂ ਜਦੋਂ ਇਹ ਕਲਚਰ ਵੱਲ ਤੁਸੀਂ ਆਏ, ਇਸ ਪਹਿਰਾਵੇ ਨੂੰ ਪਾਉਣਾ ਆਰੰਭ ਕੀਤਾ, ਕਿ ਉਸ ਸਮੇਂ ਕੋਈ ਟਿੱਪਣੀਆਂ ਦਾ ਵੀ ਸਾਹਮਣਾ ਕਰਨਾ ਪਿਆ ਵੀ ਕਿਹੜਾ ਯਾਰ ਪਹਿਰਾਵਾ ਫੜ ਲਿਆ ਤੂੰ, ਆਹ ਆਹ ਚੀਜ਼ਾਂ ਪਾ?
ਬਹੁਤ ਬਹੁਤ ਭਰਾ, ਅਖੀਰ ਹੋ ਗਈ ਸੀ ਇਤਨ ਤੀਕਰ ਕਿ ਮੇਰਾ ਇੱਕ ਤਾਂ ਮੈਂ ਪਹਿਰਾਵਾ ਇਹ ਕਰ ਲਿਆ ਤੇ ਇਹਦੇ ਤੋਂ ਮੈਨੂੰ ਜੋਕਰ ਕਹਿਣ ਲੱਗ ਪਿਆ।
ਹੂੰ
ਬਹੁਤ ਜ਼ਿਆਦਾ ਪਾਕਿਸਤਾਨੀ ਵੀਰ ਜਿਹੜੇ ਸਾਡੇ ਲਹਿੰਦੇ ਪੰਜਾਬ ਦੇ ਨਾ, ਮੇਰੇ ਕਮੈਂਟ ਅਕਸਰ ਆਉਂਦੇ ਹੁੰਦੇ ਸੀ, ਕੀ ਜੋਕਰ ਬਣਿਆ ਰਹਿਣਾ, ਕੀ ਤੂੰ ਬਾਵਾ ਬਣਿਆ ਰਹਿਣਾ, ਗੁੰਡਾ ਬਣਿਆ ਰਹਿੰਦਾ, ਵੀ ਆਹ ਗੋਲ ਪੱਗ ਥੱਲੇ ਚਾਦਰਾ ਉੱਤੇ ਲਾਚਾ ਤੇ ਕੀ ਮਤਲਬ ਮਜ਼ਾਕ।
ਜੀ। ਹਾਂ
ਦੂਜਾ ਮੈਂ ਗੱਲ ਪੰਜਾਬ ਪੰਜਾਬੀਅਤ ਦੀ ਕਰਦਾ ਸੀ, ਪੰਜਾਬ ਦੀ ਕਰਦਾ ਸੀ, ਟੁੱਟੇ ਹੋਏ ਪੰਜਾਬ ਦੀ ਕਰਦਾ ਸੀ, ਸਾਂਝ ਦੀ ਕਰਦਾ ਸੀ, ਤਾਂ ਉਹ ਬੋਲੀ ਇੱਕ ਪਿਓਰ ਖਾਲਸ ਬੋਲਣ ਦੀ ਕੋਸ਼ਿਸ਼ ਕਰਦਾ ਸੀ ਅੱਖਰਾਂ ਨੂੰ।
ਹੂੰ ਹੂੰ
ਤਾਂ ਉਹ ਕਿਉਂਕਿ ਮੋਸਟਲੀ ਸਾਡੇ ਇੱਥੇ ਜ਼ਿਆਦਾਤਰ ਲੋਕ ਨਾ ਪੰਜਾਬੀ ਨੂੰ ਹੀ ਸਿੱਖਾਂ ਦੀ ਬੋਲੀ ਸਮਝਦੇ ਆ, ਪੰਜਾਬੀ ਨੂੰ ਹੀ ਸਿੱਖਾਂ ਦੀ ਜ਼ਬਾਨ ਸਮਝਦੇ ਆ।
ਜੀ।
ਉਹ ਇਹ ਸਮਝਦੇ ਆ ਕਿ ਇਹ ਪੰਜਾਬੀ ਬੋਲੀ ਜਿਹੜੀ ਹੈ ਸਿੱਖਾਂ ਦੀ ਮਲਕੀਅਤ ਹੈ ਤੇ ਸਾਡੀ ਉਰਦੂ ਹੈ ਬਸ।
ਹੂੰ
ਤਾਂ ਮੈਨੂੰ ਸਿੱਖੀ ਦੇ ਖਿਤਾਬ ਦੇ ਮੈਨੂੰ ਸਿੱਖ ਕਹਿ, ਇਹ ਸਿੱਖ ਹੋ ਗਿਆ, ਇਹਨੇ ਧਰਮ ਵੀ ਛੱਡਤਾ, ਇਹਨੇ ਮੁਲਕ ਵੀ ਛੱਡਤਾ, ਇਹ ਸਾਰਿਆਂ ਨੂੰ ਛੱਡ ਕੇ ਉੱਧਰ ਲੱਗ ਗਿਆ, ਇਹਦਾ ਦੀਨ ਇਮਾਨ ਨਹੀਂ ਰਿਹਾ ਕੋਈ।
ਹੂੰ
ਤਾਂ ਬਹੁਤ ਹੇਟ ਜਿਹੜੀ ਆ ਉਹ ਸਾਹਮਣਾ ਕਰਨਾ ਪਿਆ। ਉਲਾਂਭੇ ਵੀ ਘਰ ਕਈ ਮੇਰੇ ਮੇਰੇ ਵਾਲਦ ਸਾਹਿਬ ਆਪਣੇ ਮੁੰਡੇ ਨੂੰ ਸਮਝਾਓ ਵੀ ਉਹ ਕਿਹੜੇ ਰਾਹ ਤੋਂ ਸਿੱਖਾਂ ਵਾਲਾ ਕੰਮ ਸ਼ੁਰੂ ਕਰ ਲਿਆ ਉਹਨੇ, ਪੰਜਾਬੀ ਬੋਲ ਬੋਲਣ ਡੈ ਪਿਆ, ਨਾਲ ਪੱਗਾਂ ਬੰਨਣ ਲੱਗ ਪਿਆ, ਚਾਦਰੇ ਬੰਨਣ ਲੱਗ ਪਿਆ।
ਜੀ।
ਲੇਕਿਨ ਇਹ ਵੀਰਾਂ ਦੇ ਨਾਲ ਜਾਂ ਹੋਰ ਲੋਕਾਂ ਦੀ ਜੁੜਤ ਦੇ ਨਾਲ, ਜਿਵੇਂ ਤੁਸੀਂ ਤੁਸੀਂ ਵੱਡੇ ਵੱਡੇ ਚੈਨਲ ਹੋ ਤਾਂ ਮੇਰੇ ਨਾਲ ਗੱਲਬਾਤ ਸਾਂਝੀ ਕਰਦੇ ਹੋ, ਮੈਨੂੰ ਮੌਕਾ ਦਿੰਦੇ ਹੋ, ਤਾਂ ਇਹ ਚੀਜ਼ਾਂ ਵੇਖ ਕੇ ਵੀ ਤੁਹਾਡੀ ਪਾਪੂਲੈਰਿਟੀ ਜਦੋਂ ਵੇਖੀ ਤਾਂ ਬਾਹਰੋਂ ਲੋਕਾਂ ਨੇ ਜਦੋਂ ਤਾਰੀਫ ਕੀਤੀ ਕਿ ਨਹੀਂ ਮੁੰਡਾ ਬਹੁਤ ਸੋਹਣਾ ਕੰਮ ਕਰਦਾ, ਹੁਣ ਜਾ ਕੇ ਕੋਈ ਹਲਕਾ ਫੁਲਕਾ ਮੇਰੀ ਫੈਮਿਲੀ ਦੇ ਵਿੱਚ ਵੀ ਸੱਜਿਓਂ ਖੱਬਿਓਂ ਵੀ ਲੋਕੀ ਕਹਿਣ ਲੱਗ ਪਿਆ ਕਿ ਨਹੀਂ ਯਾਰ ਤੂੰ ਕੰਮ ਠੀਕ ਕਰਦਾ, ਸਹੀ ਆ ਤੂੰ, ਅਸੀਂ ਗੱਲ ਸੀ।
ਹੂੰ
ਲੇਕਿਨ ਹਾਲੇ ਵੀ ਕਦੀ ਕਦੀ ਲੋਕ ਕਹਿ ਦਿੰਦੇ ਆ, ਉਹ ਗੁੱਸਾ ਨਹੀਂ ਆਪਾਂ ਕਦੀ ਕੀਤਾ।
ਹੂੰ ਯਾਨੀ ਕਿ ਪਹਿਲਾਂ ਪਹਿਲਾਂ ਕਾਫੀ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ, ਪਰ ਹੌਸਲਾ ਨਹੀਂ ਛੱਡਿਆ ਵੀ ਪੰਜਾਬੀਅਤ ਨੂੰ ਉਹੀ ਲਾਈਨ ਫੜ ਕੇ ਰੱਖੀ ਪੰਜਾਬੀ ਵਾਲੀ।
ਹਾਂ ਹਾਂ, ਜਿਹੜੀ ਲਕੀਰ ਤੇ ਆਪਾਂ ਤੁਰੇ ਸੀ ਆਪਾਂ ਉਹ ਛੱਡੀ ਨਹੀਂ, ਵੀ ਜੋ ਵੀ ਹੋਇਆ ਜੋ ਵੀ ਮਿਲਿਆ ਆਪਾਂ ਬਿਲਕੁਲ ਵੀ ਪਿੱਛੇ ਨਹੀਂ ਹਟੇ।
ਹੰਜਰਾ ਸਾਹਿਬ, ਇੱਕ ਗੱਲ ਹੋਰ, ਤੁਸੀਂ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਪੰਜਾਬੀ 'ਚ ਕਿੰਨਾ ਕੁ ਅੰਤਰ ਆ, ਕਿੰਨਾ ਕੁ ਫਰਕ ਆ ਬੋਲਣ ਦੇ ਵਿੱਚ, ਕੋਈ ਅੰਤਰ ਹੈ?
ਜੀ ਫਰਕ ਨਹੀਂ ਹੁੰਦਾ, ਜ਼ਬਾਨ 'ਚ ਫਰਕ ਨਹੀਂ ਹੁੰਦਾ, ਫਰਕ ਹੁੰਦਾ ਲਹਿਜਿਆਂ ਦੇ ਵਿੱਚ।
ਹੂੰ
ਸਿਆਣੇ ਕਹਿੰਦੇ ਆ ਕਿ ਜੀ ਬਾਰਾਂ ਕੋਹਾਂ ਤੇ ਲਹਿਜਾ ਬਦਲ ਜਾਂਦਾ, ਪੰਜਾਬੀ ਤਾਂ ਇੱਕ ਹੀ ਹੈ ਤੇ ਲੇਕਿਨ ਅੱਗੇ ਉਹਦੇ ਲਹਿਜੇ ਆ, ਜਿਵੇਂ ਚੀਨੀ ਜ਼ਬਾਨ ਦੇ ਬਿਆਸੀ ਚੁਰਾਸੀ ਲਹਿਜੇ ਆ, ਅਰਬੀ ਜ਼ਬਾਨ ਦੇ ਲਹਿਜੇ ਆ, ਇੰਗਲਿਸ਼ ਦੇ ਵੀ ਲਹਿਜੇ ਆ, ਤੇ ਜਿਹਨੂੰ ਆਪਾਂ ਐਕਸੈਂਟ ਕਹਿੰਦੇ, ਤਾਂ ਡਾਇਲੈਕਟ ਜਿਹੜੇ ਆ ਇਹਨਾਂ ਦੇ ਵਿੱਚ ਅੰਤਰ ਹੁੰਦਾ, ਇਹਨਾਂ ਦੇ ਵਿੱਚ ਫਰਕ ਹੁੰਦਾ।
ਹਾਂ, ਬਿਲਕੁਲ ਬਿਲਕੁਲ। ਹੂੰ
ਤੇ ਉਹ ਮਤਲਬ ਜਿਵੇਂ ਮਾਝੇ ਦੇ ਆ, ਮਾਲਵੇ ਦੇ ਆ, ਦੁਆਬੇ ਦੇ ਆ, ਸਾਡੇ ਰਾਵੀ ਦੇ ਆ, ਮੁਲਤਾਨੀ ਆ, ਡੇਰੇਵਾਲ ਆ, ਪੋਠੋਹਾਰ ਆ, ਤਾਂ ਇਹ ਕੁਦਰਤੀ ਤੌਰ ਤੇ ਜਿਹੜਾ ਇਹ ਅੱਖਰ ਹੁੰਦਾ, ਫਰਕ ਹੁੰਦਾ।
ਜੀ। ਹੂੰ
ਲੇਕਿਨ ਕੋਈ ਬਾਹਲਾ ਫਰਕ ਨਹੀਂ ਹੁੰਦਾ, ਵੀ ਅੱਖਰਾਂ ਦੀ ਥੋੜੀ ਬਹੁਤੀ ਹੁੰਦੀ ਆ, ਵੀ ਜਿਵੇਂ ਤੁਸੀਂ ਆਪਾਂ ਕਹਿੰਦੇ ਆ ਕਿ ਮਾਲਵੇ ਦੇ ਵਿੱਚ ਕਹਿ ਦਿੰਦੇ ਆ ਸੋਡੇ ਕੋਲ ਜਾਂ ਥੋਡੇ ਕੋਲ, ਤਾਂ ਉਹੀ ਸੋਡੇ ਥੋਡੇ ਨੂੰ ਮਾਝੇ ਚ ਆ ਕੇ ਤੁਹਾਡੇ ਕੋਲ ਕਰ ਦਿੰਦੇ ਆ।
ਹਾਂ ਬਿਲਕੁਲ।
ਤੇ ਉਹੀ ਮੁਲਤਾਨ ਦੇ ਏਰੀਏ ਚ ਵੜ ਜਾਓ, ਰਿਆਸਤ ਦੇ ਏਰੀਏ ਚ ਵੜ ਜਾਓ, ਤਾਂ ਉਹ ਤੇਕੂ ਹੋ ਜਾਂਦਾ, ਉਹ ਤੱਤਾ ਤੇ ਉਹੀ ਰਹਿੰਦੀ ਆ, ਠੀਕ ਹੈ। ਲੇਕਿਨ ਥੋੜਾ ਜਿਹਾ ਉਹਦੀ ਉਚਾਰਨਾ ਜਿਹੜੀ ਹੁੰਦੀ ਆ, ਅਦਾਇਗੀ ਜਿਵੇਂ ਆਪਾਂ ਕਹਿ ਲਵੋ ਕਿ ਬੋਲਣ ਦਾ ਸਟਾਈਲ, ਉਹ ਥੋੜਾ ਜਿਹਾ ਚੇਂਜ ਹੋ ਜਾਂਦਾ, ਬਸ ਆਹ ਫਰਕ ਹੁੰਦਾ, ਬਾਕੀ ਸੇਮ ਆ ਸਭ ਕੁਛ।
ਜੀ ਹੰਜਰਾ ਸਾਹਿਬ, ਫਿਰ ਜਿਹੜੇ ਚਾਦਰੇ ਨੇ ਜਿਨ੍ਹਾਂ ਦੇ ਉੱਤੇ ਮੋਰ ਤੁਸੀਂ ਖੁਦਵਾਏ ਹੋਏ ਨੇ, ਬਲਦ ਨੇ, ਫਿਰ ਕਿੱਥੋਂ ਬਣਾਉਂਦੇ ਹੋ, ਕਿੱਥੋਂ ਤਿਆਰ ਕਰਦੇ ਹੋ, ਫਿਰ ਇਹ ਡਿਜ਼ਾਈਨ ਕਿੱਥੋਂ ਲੈਂਦੇ ਹੋ?
ਹਾਂਜੀ, ਇਹ ਨਾ ਜੀ ਆਪਣੇ ਬਹੁਤ ਪਿਆਰ ਕਰਨ ਵਾਲੇ ਜੀ ਨੇ, ਅੰਮ੍ਰਿਤਸਰ ਬੈਠੇ ਨੇ, ਤੇ ਉਹਨਾਂ ਨੇ ਮੈਨੂੰ ਇਹ ਬਣਾ ਕੇ ਭੇਜੇ ਸੀਗੇ।
ਜੀ।
ਤੇ ਹਾਂ, ਮੈਂ ਉਹਨਾਂ ਨੂੰ ਦੱਸਿਆ ਸੀ ਕਿ ਇੱਦਾਂ ਇੱਦਾਂ ਕਰਕੇ ਨਾ ਮੈਨੂੰ ਬਣਵਾ ਕੇ ਦਿਓ, ਕਸਟਮਾਈਜ਼ ਕਰਵਾ ਕੇ ਦਿਓ, ਵੀ ਆਹ ਚੀਜ਼ਾਂ ਮੈਂ ਬਣਵਾਉਣੀਆਂ ਨੇ।
ਹੂੰ
ਤੇ ਉਹਨਾਂ ਨੇ ਫਿਰ ਮੈਨੂੰ ਅੰਮ੍ਰਿਤਸਰੋਂ ਬਣਵਾ ਕੇ ਦਿੱਤੇ। ਉਹ ਕਿਸੇ ਹੋਰ ਮੁਲਕ ਗਏ, ਉੱਥੋਂ ਫਿਰ ਪਾਕਿਸਤਾਨ ਆਏ, ਕਿਉਂਕਿ ਆਪਣੇ ਇੰਡੀਆ ਦੇ ਵਿੱਚੋਂ ਡਾਇਰੈਕਟ ਕੋਰੀਅਰ ਸਰਵਿਸ ਪਾਕਿਸਤਾਨ ਦੇ ਵਿੱਚ ਮੌਜੂਦ ਨਹੀਂ ਹੈ।
ਜੀ। ਹੂੰ
ਤੇ ਇਸ ਤਰ੍ਹਾਂ ਕਰਕੇ ਮੇਰੇ ਕੋਲ ਪੁੱਜੇ ਸੀ।
ਚੜ੍ਹਦੇ ਪੰਜਾਬ ਦੇ ਕਿਹੜੇ ਗਾਇਕ ਨੂੰ ਤੁਸੀਂ ਜ਼ਿਆਦਾ ਸੁਣਦੇ ਹੋ, ਕਿਸ ਨੂੰ ਜ਼ਿਆਦਾ ਪਸੰਦ ਕਰਦੇ ਹੋ, ਕਿਸ ਦੇ ਪੱਕੇ ਫੈਨ ਹੋ ਤੁਸੀਂ?
ਹਾਂ, ਗਾਉਂਦੇ ਸਾਰੇ ਹੀ ਵਧੀਆ ਭਾਜੀ, ਲੇਕਿਨ ਇੱਕ ਬੰਦੇ ਦੇ ਆਪਾਂ ਫੈਨ ਆ, ਉਹ ਸਿੱਧੂ ਮੂਸੇਵਾਲਾ।
ਹੂੰ ਹੂੰ
ਤੇ ਉਹ ਭਰਾ ਨੂੰ ਸੁਣੀਦਾ, ਹੁਣ ਵੀ ਸੁਣੀਦਾ, ਉਹਦੇ ਜਿਉਂਦਿਆਂ ਤੋਂ ਵੀ ਸੁਣੀਦਾ ਸੀ। ਤੇ ਕਿਉਂਕਿ ਸਾਨੂੰ ਵੀ ਐਂ ਲੱਗਦਾ ਕਿ ਜਿਵੇਂ ਉਹ ਸਾਡੀ ਗੱਲ ਕਰਦਾ, ਵੀ ਸਾਡੇ ਵਰਗੇ ਲੋਕਾਂ 'ਚ ਉੱਠਿਆ ਨਾ, ਇੱਕ ਬੰਦੇ ਦੇ ਮਿਲੀਅਨ ਕਰੋੜ ਫਾਲੋਅਰ ਨੇ, ਰੋਟੀ ਖਾਂਦਾ ਜਾਂ ਇੱਕ ਆਮ ਲੋਕਾਂ ਦੇ ਵਿੱਚ ਵਿਚਰ ਰਿਹਾ, ਜਿਹਨੂੰ ਡਰੇਕ ਫਾਲੋ ਕਰਦਾ, ਜਿਹਨੂੰ ਗੋਰੇ ਕਾਲੇ ਕਾਲੇ ਫਾਲੋ ਕਰਦੇ ਨੇ, ਤਾਂ ਇੱਕ ਆਮ ਪਿੰਡਾਂ ਦੇ ਵਿੱਚ ਵਿਚਰ ਰਿਹਾ।
ਹੂੰ
ਇਹ ਜਿਹੜੀ ਸਾਦਗੀ ਸੀ ਨਾ ਗਾਇਕੀ ਨਾਲੋਂ, ਮੈਨੂੰ ਲੱਗਦਾ ਕਿ ਸਾਨੂੰ ਮੈਨੂੰ ਦਿਲੀ ਤੌਰ ਤੇ ਇਸ ਚੀਜ਼ ਨਾਲ ਬਾਹਲਾ ਪਿਆਰ ਸੀ ਭਰਾ ਨਾਲ।
ਹੂੰ ਹੂੰ
ਆਪਾਂ ਉਹਨੂੰ ਜ਼ਿਆਦਾ ਸੁਣਦੇ ਹਾਂ, ਉਹ ਬਾਕੀ ਇੰਡਸਟਰੀ ਵਧੀਆ ਕੰਮ ਕਰਦੀ ਆ।
ਅੱਜ ਵੀ ਸੁਣਿਆ ਉਹਨਾਂ ਦਾ ਗਾਣਾ? ਅੱਜ ਵੀ ਨਵਾਂ ਗਾਣਾ ਉਹਨਾਂ ਦਾ ਰਿਲੀਜ਼ ਹੋਇਆ ਹੈ।
ਮੈਂ ਭਾਜੀ ਸਵੇਰੇ ਸਵੇਰੇ ਸੁਣਿਆ, ਬਿਲਕੁਲ ਉੱਠਦਿਆਂ ਸਾਰ ਮੈਂ ਪਹਿਲਾਂ YouTube ਖੋਲੀ, ਸਿੱਧਾ ਗਾਣਾ ਆਇਆ, ਸਬਸਕ੍ਰਾਈਬ ਕੀਤਾ ਹੋਇਆ ਭਰਾ ਨੂੰ ਇੰਸਟਾ ਤੇ ਵੀ, ਤੇ ਸੁਣਿਆ ਗਾਣਾ। ਯਾਦ ਆਈ ਹੈ ਇੱਕ ਵਾਰੀ ਅੱਖਾਂ ਵੀ ਨਾ,
ਇੰਤਜ਼ਾਰ ਕਰ ਰਹੇ ਸੀ ਸਵੇਰ ਤੇ ਵੀ ਕਦੋਂ ਰਿਲੀਜ਼ ਹੋਏਗਾ।
ਹਾਂਜੀ, ਇੱਕ ਵਾਰੀ ਅੱਖਾਂ ਵੀ ਨਮ ਹੋਈਆਂ ਕਿ ਆਪ ਹੁੰਦਾ ਤੇ ਵੀਡੀਓ 'ਚ ਵੀ ਆਉਂਦਾ, ਕੋਈ ਨਵੇਂ ਤਰੀਕੇ ਦੀ ਵੀਡੀਓ ਕੋਈ ਬਣਾਉਂਦਾ ਨਾ, ਤੇ ਇੱਕ ਵਾਰੀ ਪੂਰੇ ਐਂ ਸ਼ਰੀਕਾਂ ਨੂੰ ਅੱਗ ਲੱਗਦੀ।
ਹੂੰ ਹੂੰ
ਪਰ ਉਹ ਚਲੋ ਰੱਬ ਦੀ ਕਰਨੀ ਮਨਜ਼ੂਰ ਹੈ, ਜ਼ਿੰਦਗੀ ਇੰਨੀ ਸੀਗੀ, ਰੱਬ ਦੇ ਕੰਮਾਂ ਤੇ ਕਿਹੜਾ ਜ਼ੋਰ ਹੈ।
ਹੈ ਬਿਲਕੁਲ। ਇੱਕ ਤੁਹਾਡਾ ਹੁੱਕੇ ਵਾਲਾ ਸਟਾਈਲ ਬੜਾ ਪਸੰਦ ਆ ਲੋਕਾਂ ਨੂੰ, ਬਹੁਤ ਪਸੰਦ ਕਰਦੇ ਨੇ। ਹੁੱਕਾ ਕੀ ਤੁਹਾਡੇ ਪੁਰਖੇ ਰੱਖਦੇ ਹੁੰਦੇ ਸੀ? ਉਹ ਉਹ ਕਿੱਥੋਂ ਉਹ ਚੀਜ਼ ਨੂੰ ਅਡਾਪਟ ਕੀਤਾ ਹੈ?
ਹੁੱਕਾ ਜੀ ਸਾਡੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਬਾਰਾਂ ਕੋਹਾਂ ਤੇ ਲਹਿਜਾ ਬਦਲ ਜਾਂਦਾ ਬੋਲੀ ਦਾ, ਕੋਈ ਵੀ ਬੋਲੀ ਹੋਵੇ ਜਾਂ ਕੋਈ ਵੀ ਹੋਵੇ।
ਹੂੰ
ਇਸੇ ਤਰ੍ਹਾਂ ਇੱਕ ਰੀਜਨ ਚੋਂ ਤੁਸੀਂ ਦੂਜੇ ਰੀਜਨ 'ਚ ਐਂਟਰੀ ਕਰਦੇ ਹੋ ਜਾਂ ਇੱਕ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ 'ਚ ਜਾਂਦੇ ਹੋ, ਤਾਂ ਉੱਥੇ ਤੁਹਾਨੂੰ ਜਿਹੜਾ ਕਲਚਰ ਆ, ਸੱਭਿਆਚਾਰ ਹੈ, ਉੱਥੋਂ ਦੇ ਜਿਹੜੇ ਹਾਸੀਆਂ ਖੇਡੀਆਂ ਜਾਂ ਜੁਗਤਾਂ ਜਾਂ ਕੁਛ ਵੀ ਆ ਨਾ, ਉਹ ਤੁਹਾਨੂੰ ਥੋੜ੍ਹਾ ਜਿਹਾ ਅਲੱਗ ਦਿਖੂਗਾ ਦਿਖੂਗਾ ਅਗਲੇ ਦੂਜੇ ਪਿਛਲੇ ਨਾਲੋਂ।
ਜੀ। ਹੂੰ
ਤਾਂ ਹੁੱਕਾ ਇੱਕ ਤਾਂ ਇਹ ਸੀ ਕਿ ਸਾਡੇ ਬਜ਼ੁਰਗ ਹਰਿਆਣੇ ਦੇ ਵਿੱਚ ਅੱਜ ਵੀ ਤੁਹਾਨੂੰ ਪਤਾ ਹੁੱਕਾ ਸਾਰੇ ਪੀਂਦੇ ਆ। ਅਸੀਂ ਹਿਸਾਰ ਤੋਂ ਆ, ਤਹਿਸੀਲ ਸਾਡੀ ਫਤਿਹਾਬਾਦ ਸੀ, ਪਿੰਡ ਸਾਡਾ ਸਦਰਹਿਲੀ ਸੀ।
ਜੀ।
ਤਾਂ ਉਹ ਸਾਡਾ ਸਾਰਾ ਪਿੰਡ ਵੀ ਪੀਂਦਾ ਸੀ, ਸਾਡੇ ਜਿਹੜੇ ਦਾਦੇ ਪੜਦਾਦੇ ਸੀ ਉਹ ਵੀ ਪੀਂਦੇ ਸੀ। ਇੱਕ ਤਾਂ ਇਹ ਜਾਗ ਲੱਗੀ ਘਰੋਂ, ਤੇ ਉੱਤੋਂ ਜਦੋਂ ਉਜਾੜੇ ਪਏ ਆ, ਪੰਜਾਬ ਨੂੰ ਉਜਾੜਿਆ ਇਹਨਾਂ ਨੇ, ਇਹਦੀ ਹਿੱਕ ਤੇ ਲਕੀਰ ਖਿੱਚੀ, ਫਿਰ ਸਾਨੂੰ ਉੱਥੋਂ ਮਜਬੂਰਨ ਸਾਨੂੰ ਡਾਂਗਾ ਮਾਰ ਕੇ ਉੱਥੋਂ ਕੱਢਿਆ ਗਿਆ, ਲਿਆਂਦਾ ਗਿਆ ਇੱਥੇ ਨਾ।
ਜੀ। ਹੂੰ ਹੂੰ
ਤਾਂ ਜਦੋਂ ਅਸੀਂ ਇੱਥੇ ਪਹੁੰਚੇ ਤੇ ਅੱਗੋਂ ਜਿਹੜੇ ਸਾਡੇ ਵੀਰ ਸੀ ਇੱਥੋਂ ਦੇ ਲੋਕਲ, ਜਿਨ੍ਹਾਂ ਨੂੰ ਅੱਜ ਆਪਾਂ ਜਟਕੇ ਕਹਿੰਦੇ ਆ ਜਾਂ ਜੰਗਲੀ ਕਹਿੰਦੇ ਆ, ਤਾਂ ਰਾਵੀ ਬੈਲਟ ਆ ਸਾਡਾ ਸਾਰਾ ਇੱਥੇ, ਰਾਵੀ ਆ, ਮਿਰਜ਼ਾ ਸਾਹਿਬਾ ਆਪਣੇ ਲਾਗੇ ਹੀ ਪੈਂਦਾ ਇੱਥੇ, ਤਹਿਸੀਲ ਜੜ੍ਹਾਂਵਾਲਾ, ਜ਼ਿਲ੍ਹਾ ਲਾਇਲਪੁਰ।
ਹੂੰ ਜੀ।
ਤੇ ਇੱਥੇ ਸਾਡੀ ਜਿਹੜੀ ਪੂਰੀ ਬੈਲਟ ਆ, ਰਾਏ ਅਹਿਮਦ ਖਾਂ ਖਰਲ ਇੱਕ ਪੰਜਾਬੀ ਯੋਧਾ ਹੋਇਆ, ਉਹਨੇ ਜੰਗ ਲੜੀ ਸੀ ਅਠਾਰਾਂ ਸੌ ਸਤਵੰਜਾ ਦੇ ਵਿੱਚ ਗੋਰੇ ਦੇ ਖਿਲਾਫ, ਲਾਰਡ ਬਰਕਲੇ ਉਹਨਾਂ ਨੂੰ ਮਾਰਿਆ ਸੀ ਉਹਨੇ ਇੱਥੇ ਜੰਗੇ ਆਜ਼ਾਦੀ।
ਹੂੰ
ਤਾਂ ਇਹ ਬੈਲਟ ਉਹਦੀ ਆ।
ਜੀ।
ਅਸੀਂ ਜਦੋਂ ਇੱਥੇ ਆ ਕੇ ਬੈਠੇ, ਸਾਡੇ ਜਟਕੇ ਭਰਾ ਵੀ ਹੁੱਕਾ ਪੀਂਦੇ ਸੀ, ਅੱਗੋਂ ਇਹ ਵੀ ਪੀਂਦੇ ਸੀ।
ਹੂੰ
ਸੋ ਉੱਤੋਂ ਅਸੀਂ ਵੀ ਪੀਂਦੇ ਸੀ, ਉਹ ਇੱਥੇ ਆ ਕੇ ਤੇ ਫਿਰ ਹੋਰ ਜ਼ਿਆਦਾ ਮਤਲਬ ਕਿ ਭਖਣ ਲੱਗ ਗਿਆ। ਸੋ ਇਹ ਫੈਮਿਲੀ ਦੇ ਵਿੱਚੋਂ ਦਾਦਾ, ਫਿਰ ਮੇਰੇ ਬਾਪੂ ਜੀ, ਫਿਰ ਮੇਰੀ ਬੇਬੇ ਵੀ ਪੀਂਦੀ ਆ, ਤੇ ਹੁਣ ਮੈਂ ਵੀ ਨਾਲ ਨਾਲ ਰੱਖਦਾ ਹੁੰਦਾ ਵੀ ਜ਼ਿਆਦਾ ਇਸ ਕਰਕੇ।
ਹੂੰ ਪੱਕੇ ਤੌਰ ਤੇ ਨਾਲ ਹੀ ਰਹਿੰਦਾ ਹੁਣ।
ਹਾਂਜੀ, ਲੇਕਿਨ ਪੱਕੇ ਤੌਰ ਤੇ ਨਹੀਂ ਜੀ, ਜਦੋਂ ਕਿਤੇ ਡੇਰੇ ਤੇ ਹੋਈਏ ਜਾਂ ਕਿਤੇ ਇੱਥੇ ਪਿੰਡ 'ਚ ਹੋਈਏ, ਕਿਤੇ ਬੈਠੇ, ਤਾਂ ਉਹਦੇ ਨਾਲ ਹੁੰਦਾ, ਬਾਹਰ ਅੰਦਰ ਜ਼ਿਆਦਾ ਪੱਕਾ ਨਹੀਂ। ਤੇ ਇੱਕ ਇਹ ਵੀ ਆ ਕਿ ਹੁੱਕੇ ਦੀ ਮਾਨਤਾ ਬੜੀ ਆ ਭਾਜੀ।
ਹੂੰ
ਜਦੋਂ ਸਾਡੇ ਇੱਧਰ ਪੰਜਾਬ ਦੇ ਵਿੱਚ ਤੁਸੀਂ ਦੇਖੋ ਨਾ ਕਿ ਅਗਰ ਕਿਸੇ ਬੰਦੇ ਦੇ ਡੇਰੇ ਤੇ, ਡੇਰਾ ਉਹ ਹੁੰਦਾ ਵੀ ਜਿੱਥੇ ਆਪਾਂ ਕੋਈ ਚਾਰ ਕਮਰੇ ਬਣਾ ਕੇ, ਬਰਾਮਦਾ ਬਣਾ ਕੇ ਮੁੰਡਿਆਂ ਦੇ ਬਹਿਣ ਖਲੋਣ ਨੂੰ ਥਾਂ ਬਣਾਈ ਹੁੰਦੀ ਆ।
ਅੱਛਾ, ਉਹਨੂੰ ਡੇਰਾ ਕਹਿੰਦੇ ਨੇ ਇੱਧਰ।
ਤੇ ਉਹਨੂੰ ਆਪਾਂ ਡੇਰਾ ਕਹਿੰਦੇ ਆ ਕਿ ਆ ਮਤਲਬ ਕਿ ਇਲੈਕਸ਼ਨ ਲੂਕੇ ਵੋਟਾਂ ਬਹਿਣ ਖਲੋਣ ਜਿਹੜਾ ਸਿਸਟਮ ਹੁੰਦਾ, ਉਹਨੂੰ ਆਪਾਂ ਡੇਰਾ ਕਹਿੰਦੇ, ਦਾਰਾ ਵੀ ਕਹਿੰਦੇ ਆ, ਡੇਰਾ ਵੀ ਕਹਿੰਦੇ ਆ।
ਜੀ।
ਤੇ ਉਸ ਡੇਰੇ ਤੇ ਦਾਰੇ ਤੇ ਉਹ ਜਿੱਡਾ ਵੀ ਚੌਧਰੀ ਆ, ਉਹਨੇ ਜਿੱਡਾ ਵੀ ਪੈਸਾ ਲਾ ਕੇ ਆਪਣਾ ਡੇਰਾ ਬਣਾਇਆ, ਅਗਰ ਉਹਦੇ ਵਿੱਚ ਹੁੱਕਾ ਹੈ ਨਹੀਂ ਜਾਂ ਚੰਗਾ ਹੁੱਕਾ ਹੈ ਨਹੀਂ, ਉਹਨੂੰ ਬੰਦੇ ਬੰਦੇ ਹੀ ਨਹੀਂ ਗਿਣਦੇ।
ਹੂੰ
ਉਹਨੂੰ ਕਹਿੰਦੇ ਨੇ ਕਿ ਬੰਦਾ ਨੜੀ ਡੱਟੇ ਨਾਲ, ਨੜੀ ਡੱਟਾ, ਡੱਟਾ ਉਹਦਾ ਸੈਂਟਰ ਵਾਲੀ ਜਗ੍ਹਾ ਹੁੰਦੀ ਹੈ ਜੀ ਹੁੱਕੇ ਦੀ, ਤੇ ਨੜੀ ਉਹਦੀ ਜਿਹੜਾ ਪਾਈਪ ਲੱਗਾ ਹੁੰਦਾ, ਉਹਨੂੰ ਕਿਹਾ ਜਾਂਦਾ ਕਿ ਇਹ ਬੰਦੀ ਡੱਟੇ ਵਾਲਾ ਨਹੀਂ ਆ, ਇਹਦੇ ਕੋਲ ਚੰਗਾ ਹੁੱਕਾ ਹੀ ਨਹੀਂ ਆ, ਤੇ ਇਹਨੇ ਕੀ ਗੱਲ ਮੁਕਾਉਣੀ ਨਿਬੇੜਨੀ।
ਜੀ ਹਾਂ ਜੀ। ਹੰਜਰਾ ਸਾਹਿਬ, ਕਦੇ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਵਿੱਚ ਆਉਣ ਦਾ ਸਬੱਬ ਬਣਿਆ ਕਿਤੇ? ਆਇਓ ਪੰਜਾਬ ਦੇ ਵਿੱਚ?
ਬਾਬੇ ਅਰਦਾਸ ਹੀ ਹੈ ਜੀ, ਸਰਕਾਰਾਂ ਆਉਣ ਹੀ ਨਹੀਂ ਦਿੰਦੀਆਂ, ਵੀਜ਼ੇ ਵਾਲਾ ਬੜਾ ਇਸ਼ੂ ਆ।
ਹੂੰ ਹੂੰ
ਤੇ ਆਉਣ ਨੂੰ ਮਨ ਬਹੁਤ ਕਰਦਾ ਵੀ ਕਿਸੇ ਤਰੀਕੇ ਨਾਲ ਜਾਈਏ, ਆਪਣੇ ਸਾਰੇ ਭਰਾਵਾਂ ਨੂੰ ਮਿਲੀਏ, ਉੱਥੇ ਆਪਣੇ ਪੁਰਖਿਆਂ ਦੀ ਥਾਂ ਵੇਖੀਏ ਜਿੱਥੇ ਸਾਡੇ ਪੁਰਖੇ ਮੱਝਾਂ ਚਾਰਦੇ ਰਹੇ, ਫਿਰਦੇ ਰਹੇ ਆ ਨਾ, ਰਲ ਬਹਿੰਦੇ ਰਹੇ ਆ, ਤਾਂ ਉਹ ਥਾਂ ਵੇਖਣ ਨੂੰ ਮਨ ਬਹੁਤ ਕਰਦਾ, ਪਰ ਆਇਆ ਮੈਂ ਕਦੀ ਨਹੀਂ।
ਹੂੰ ਹੂੰ
ਆਉਣ ਦੀ ਟਰਾਈ ਇੱਕ ਦੋ ਵਾਰ ਕੀਤੀ ਆ, ਪਰ ਉਹ ਨਹੀਂ, ਵੀਜ਼ਾ ਨਹੀਂ ਮਿਲਦਾ।
ਵੀਜ਼ਾ ਨਹੀਂ ਮਿਲਿਆ। ਹੰਜਰਾ ਸਾਹਿਬ, ਤੁਹਾਡਾ ਪਰਿਵਾਰ ਦਾ ਮੈਂਬਰ ਇੱਧਰ ਵੀ ਕੋਈ ਰਹਿੰਦਾ ਹੈ ਹਿਸਾਰ ਵਾਲੇ ਪਾਸੇ? ਤੁਹਾਡੇ ਪੁਰਖਿਆਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਭਰਾ ਕੋਈ ਹਜੇ ਵੀ ਰਹਿੰਦੇ ਨੇ ਹਿਸਾਰ ਦੇ ਵਿੱਚ?
ਨਹੀਂ ਜੀ, ਹਿਸਾਰ 'ਚ ਹੁਣ ਆਪਣਾ ਮੈਂਬਰ ਕੋਈ ਵੀ ਨਹੀਂ ਜੀ, ਆਪਣੇ ਸਾਰੇ ਉਦੋਂ ਹੀ ਉੱਠ ਕੇ, ਬਲਕਿ ਆਰਮੀ ਨੇ ਧੱਕੇ ਨਾਲ ਸਾਨੂੰ ਲੈ ਆਂਦਾ ਸੀ, ਆਪਣੇ ਸਾਰੇ ਆ ਗਏ ਸੀ ਜੀ, ਕੋਈ ਵੀ ਨਹੀਂ ਸੀ ਰਹਿ ਗਿਆ ਉੱਥੇ।
ਹੂੰ ਹੂੰ ਹੰਜਰਾ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਇਸ ਆਧੁਨਿਕ ਯੁੱਗ ਦੇ ਵਿੱਚ ਕਿਸ ਤਰ੍ਹਾਂ ਪੰਜਾਬੀ ਨੂੰ ਹੋਰ ਬੁਲੰਦੀਆਂ ਤੇ ਲਿਜਾਇਆ ਜਾ ਸਕਦਾ?
ਹਾਂਜੀ
ਕਿਹੜੇ ਉਹ ਤਰੀਕੇ ਨੇ? ਤੁਸੀਂ ਵੀ ਪੰਜਾਬੀ ਮਾਂ ਬੋਲੀ ਲਈ ਬਹੁਤ ਸੋਹਣਾ ਕੰਮ ਕਰ ਰਹੇ ਹੋ ਇੱਥੇ ਪਾਕਿਸਤਾਨ ਦੇ ਵਿੱਚ, ਤਾਂ ਹੋਰ ਕਿਹੜੇ-ਕਿਹੜੇ ਕੰਮ ਨੇ ਜਿਹੜੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਵਾਲੇ ਮਿਲ ਕੇ ਕਰ ਸਕਦੇ ਨੇ?
ਜੀ, ਜ਼ਬਾਨ ਜਿਹੜੀ ਹੈ ਨਾ ਜੀ, ਉਹ ਕਦੇ ਵੀ ਕਹਿੰਦੇ ਹੁੰਦੇ ਆ ਬੋਲਣ ਨਾਲ ਜ਼ਿੰਦਾ ਨਹੀਂ ਰਹਿੰਦੀ। ਅੱਜ ਅਸੀਂ ਇਹ ਗੱਲ ਤਾਂ ਬੜੀ ਕਰਦੇ ਹਾਂ ਕਿ ਬਾਰਾਂ ਕਰੋੜ ਲੋਕ ਇੱਧਰ ਬੋਲ ਰਹੇ ਆ, ਦੋ ਕਰੋੜ ਲੋਕ ਉੱਧਰ ਬੋਲ ਰਹੇ ਆ, ਕੈਨੇਡਾ, ਅਮਰੀਕਾ, ਬਰਤਾਨੀਆ ਬੋਲੀ ਜਾ ਰਹੀ ਹੈ, ਲੇਕਿਨ ਮੇਰਾ ਮੰਨਣਾ ਹੈ ਕਿ ਬੋਲਣ ਦੇ ਨਾਲ ਜ਼ਬਾਨਾਂ ਜ਼ਿੰਦਾ ਨਹੀਂ ਰਹਿੰਦੀਆਂ ਜਦੋਂ ਤੱਕ ਉਹਨਾਂ ਦੇ ਵਿੱਚ ਇਲਮ ਟਰਾਂਸਫਰ ਨਹੀਂ ਹੁੰਦਾ, ਜਦੋਂ ਉਹਨਾਂ ਵਿੱਚ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ, ਤੇ ਜਦੋਂ ਤੱਕ ਉਹਨਾਂ ਦੀ ਵੋਕੈਬਲਰੀ ਨਾ ਬਣਾਈ ਜਾਵੇ, ਉਹਦੇ ਵਿੱਚ ਚੀਜ਼ਾਂ ਦੇ ਨਵੇਂ ਅੱਖਰ ਨਾ ਘੜੇ ਜਾਣ।
ਹੂੰ ਬਿਲਕੁਲ। ਹੂੰ
ਜਿਵੇਂ ਟਰੈਕਟਰ ਹੈ, ਉਹਦਾ ਸਾਡੇ ਕੋਲ ਮੁਤਬਾਦਲ ਪੰਜਾਬੀ 'ਚ ਹੈ ਨਹੀਂ, ਕੰਪਿਊਟਰ ਹੈ, ਉਹਦਾ ਸਾਡੇ ਕੋਲ ਮੁਤਬਾਦਲ ਪੰਜਾਬੀ 'ਚ ਹੈ ਨਹੀਂ, ਜਿਵੇਂ ਮੋਬਾਇਲ ਹੈ ਸਾਡੇ ਕੋਲ ਇਹਦਾ ਅਸੀਂ ਮਤਲਬ ਕਿ ਅਸੀਂ ਬਣਾਈ ਨਹੀਂ ਵੋਕੈਬਲਰੀ ਨਾ, ਅੱਖਰ ਨਵੇਂ ਘੜੇ ਹੀ ਨਹੀਂ ਚੀਜ਼ਾਂ ਦੇ।
ਹੂੰ ਬਿਲਕੁਲ।
ਸੋ ਜਾਨ ਜਿਹੜੀ ਹੁੰਦੀ ਆ ਉਹ ਅੱਖਰਾਂ 'ਚ ਹੁੰਦੀ ਹੈ, ਵੋਕੈਬਲਰੀ 'ਚ ਹੁੰਦੀ ਹੈ। ਤਾਂ ਇੱਕ ਤਾਂ ਇਹ ਕਿ ਇਹਦੇ ਵਿੱਚ ਇਲਮ ਟਰਾਂਸਫਰ ਹੁੰਦਾ ਰਵੇ, ਇਹ ਸਕੂਲਾਂ ਕਾਲਜਾਂ ਦੇ ਵਿੱਚ ਰਵੇ, ਔਰ ਨਵੇਂ ਤੋਂ ਨਵਾਂ ਜਿਹੜਾ ਵੀ ਸਾਇੰਸ ਦਾ ਇਲਮ ਹੈ ਜਾਂ ਕੋਈ ਹੋਰ ਦੀਨੀ ਦੁਨੀਆ ਦਾ ਕੋਈ ਵੀ ਇਲਮ ਹੈ, ਉਹ ਇਹਦੇ ਵਿੱਚ ਟਰਾਂਸਫਰ ਕੀਤਾ ਜਾਵੇ ਔਰ ਸਾਡੀ ਨਵੀਂ ਪਨੀਰੀ ਤੱਕ ਜਾਂ ਸਾਡੇ ਜਵਾਕਾਂ ਤੱਕ ਉਹਨੂੰ ਪਹੁੰਚਾਇਆ ਜਾਵੇ।
ਹੂੰ ਜੀ।
ਦੂਜਾ ਇਹਦੇ ਵਿੱਚ ਵੋਕੈਬਲਰੀ ਜਿਹੜੀ ਆ, ਉਹ ਜਿਹੜੇ ਸਾਡੇ ਸੂਝਵਾਨ ਨੇ, ਸਾਡੇ ਖੋਜਕਾਰ ਨੇ, ਜਿਹੜੇ ਅੱਖਰ ਇਹਦੇ ਮਰਦੇ ਜਾ ਰਹੇ ਆ ਪਿੱਛੋਂ, ਅਸੀਂ ਨਵੇਂ ਤਾਂ ਕੀ ਘੜਨੇ ਸੀ, ਕਈ ਅੱਖਰ ਸਾਡੇ ਮਰ ਵੀ ਗਏ ਹੁਣ ਪੰਜਾਬੀ ਦੇ, ਜਿਵੇਂ ਸੋਝਲਾ ਵੇਲਾ, ਲੋਢਾ ਵੇਲਾ, ਡੀਗਰ ਵੇਲਾ। ਇਹ ਅੱਜ ਦੀਆਂ ਚੀਜ਼ ਅੱਖਰ ਜਿਹੜੇ ਅੱਜ ਦੀ ਨੌਜਵਾਨੀ ਨੂੰ ਤਾਂ ਪਤਾ ਨਹੀਂ ਵੀ ਲੋਢਾ ਵੇਲਾ ਕਿਹਨੂੰ ਕਹਿੰਦੇ ਸੀ, ਹਨਾ, ਡੀਗਰੀ ਕਿਹਨੂੰ ਕਹਿੰਦੇ ਸੀ। ਤਾਂ ਏਦਾਂ ਤਾਂ ਇਹ ਜਿਹੜੇ ਅੱਖਰ ਇਹਨਾਂ ਨੂੰ ਸੰਭਾਲਿਆ ਜਾਵੇ ਔਰ ਨਵੇਂ ਅੱਖਰ ਇਹਦੇ ਵਿੱਚ ਘੜੇ ਨੂੰ ਇਲਮ ਟਰਾਂਸਫਰ ਕੀਤਾ ਜਾਵੇ, ਇਨਸ਼ਾਅੱਲਾ ਮਾਂ ਬੋਲੀ ਕਦੇ ਨਹੀਂ ਮਰਦੀ।
ਜੀ। ਇਸ ਤੋਂ ਇਲਾਵਾ ਹੰਜਰਾ ਸਾਹਿਬ ਕਿੰਨੇ ਤੱਕ ਪੜ੍ਹ ਚੁੱਕੇ ਨੇ, ਕਿੰਨੇ ਕਲਾਸਾਂ ਪੜ੍ਹੀਆਂ, ਫਿਰ ਉਸ ਤੋਂ ਬਾਅਦ ਹੁਣ ਕਿਹੜੇ ਕਿਹੜੇ ਪਾਸੇ ਨੂੰ ਕੰਮ ਕਰ ਰਹੇ ਨੇ?
ਮੈਂ ਜੀ ਇੰਨਾ ਕੀ ਪੜ੍ਹਿਆ ਕਿ ਮੈਂ ਆਪਣੇ ਦਸਤਖਤ ਜਿਹੜੇ ਕਰ ਲੈਣਾ, ਯਾਨੀ ਕਿ ਸਿਗਨੇਚਰ ਜਿਹੜੇ ਹੁੰਦੇ ਆ। ਬੀਏ ਕੀਤਾ ਹੋਇਆ ਭਾਜੀ, ਮੈਂ ਗ੍ਰੈਜੂਏਟ ਹਾਂ, ਤੇ ਉਸ ਤੋਂ ਗਾਂਹ ਫਿਰ ਆਪ ਹੀ ਨਹੀਂ ਪੜ੍ਹੇ ਜ਼ਿਮੀਂਦਾਰ ਕਿ ਐਮਏ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾਵੇ ਤੇ ਐਮਏ ਪੰਜਾਬੀ ਮੈਂ ਕਰਾਂ ਤੇ ਉਸ ਤੋਂ ਬਾਅਦ ਐਮਫਿਲ ਪੰਜਾਬੀ। ਚਲੋ ਕੋਈ ਲਿਖਤੀ ਰੂਪ ਬੋਲਣ ਦੇ ਵਿੱਚ ਤਾਂ ਆਪਾਂ ਬੜੀ ਮਾਂ ਬੋਲੀ ਦੀ ਸੇਵਾ ਕਰ ਲਈ ਹੈ, ਕੋਈ ਲਿਖਤੀ ਰੂਪ ਦੇ ਵਿੱਚ ਵੀ ਹੁਣ ਦਿਲ ਹੈ ਕਰਨ ਦਾ, ਕੋਈ ਕਿਤਾਬ, ਕੋਈ ਵੋਕੈਬਲਰੀ ਨਵੀਂ, ਕੋਈ ਪੁਰਾਣੇ ਅੱਖਰ ਖੋਜੇ ਜਾਣ, ਤਾਂ ਇਹਦੇ ਬਾਰੇ ਮੈਂ ਸੋਚਦਾ ਕਿ ਹੁਣ ਇਨਸ਼ਾਅੱਲਾ ਮੈਂ ਬਹੁਤ ਛੇਤੀ ਕੰਮ ਸ਼ੁਰੂ ਕਰਨਾ ਤੇ ਇਹ ਆਪਾਂ ਕਰਾਂਗੇ।
ਹੂੰ ਇਸ ਤੋਂ ਇਲਾਵਾ ਫਿਰ ਨਾਲ ਨਾਲ ਖੇਤੀ ਕਰ ਰਹੇ ਹੋ?
ਹਾਂਜੀ, ਆਪਣਾ ਪਿਓ ਦਾਦੇ ਦਾ ਕੰਮ ਹੈ ਜਿਹੜਾ ਵਿਰਾਸਤੀ, ਉਹ ਜ਼ਿਮੀਂਦਾਰਾ ਕਿਸਾਨੀ ਹੈ ਤੇ ਉਹ ਕਰੀਦਾ ਤੇ ਉਹਦੇ ਵਿੱਚੋਂ ਸੋਹਣਾ ਮਾਲਕ ਬਥੇਰੀ ਰੋਜ਼ੀ ਦਿੰਦਾ ਤੇ ਉਹੀ ਆਪਣਾ ਬਿਜ਼ਨਸ ਆ, ਉਹੀ ਆਪਣਾ ਕੰਮ ਹੈ ਜੀ, ਹੋਰ ਆਪਾਂ ਕੰਮ ਨਹੀਂ ਕਰਦੇ।
ਹੂੰ ਚੜ੍ਹਦੇ ਪੰਜਾਬ ਦੇ ਲਈ ਕੋਈ ਬੋਲ ਜੋ ਤੁਸੀਂ ਬੋਲਣਾ ਚਾਹੁੰਦੇ ਹੋ, ਕਿਉਂਕਿ ਪੰਜਾਬੀ ਤੁਹਾਨੂੰ ਸੁਣਨਗੇ ਚੜ੍ਹਦੇ ਪੰਜਾਬ ਵਾਲੇ ਹੁਣ, ਕਿਉਂਕਿ ਆਪਣੇ ਭਰਾ ਦੇ ਨਾਲ ਗੱਲਬਾਤ ਕਰ ਰਹੇ ਨੇ ਲਹਿੰਦੇ ਪੰਜਾਬ ਵਾਲੇ ਦੇ ਨਾਲ।
ਹਾਂਜੀ, ਚੜ੍ਹਦੇ ਪੰਜਾਬ ਵਾਲਿਆਂ ਲਈ ਸਭ ਤੋਂ ਪਹਿਲਾਂ ਤਾਂ ਪਿਆਰ ਹੈ, ਅੰਦਰੋਂ ਦਿਲੋਂ ਪਿਆਰ ਆਉਂਦਾ ਕਿ ਸਾਡੇ ਬਾਬੇ ਉੱਥੋਂ ਆਏ ਆ, ਸਾਨੂੰ ਉਸ ਧਰਤੀ ਨਾਲ ਔਰ ਉਸ ਧਰਤੀ ਤੇ ਰਹਿਣ ਵਾਲੇ ਲੋਕਾਂ ਨਾਲ ਵੈਸੇ ਬੜਾ ਪਿਆਰ ਆ। ਔਰ ਆਸ ਹੈ, ਇੱਕ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਡਰ ਚੁੱਕੇ ਜਾਣ, ਸਾਨੂੰ ਵੀਜ਼ਿਆਂ ਦੀ ਲੋੜ ਨਾ ਪਵੇ ਜਾਂ ਕਿਸੇ ਪਰਮਿਸ਼ਨਾਂ ਦੀ ਲੋੜ ਨਾ ਪਵੇ, ਅਸੀਂ ਆਈਏ ਜਾਈਏ। ਬਾਕੀ ਚੜ੍ਹਦੇ ਪੰਜਾਬ ਵਾਲਿਆਂ ਵਾਸਤੇ ਇੰਨਾ ਕੁ ਕਿ ਤੁਸੀਂ ਹੁਣ ਤੱਕ ਜਿਸ ਵੀ ਹਿਸਾਬ ਦੇ ਵਿੱਚ ਮਾਂ ਬੋਲੀ ਨੂੰ ਜੱਫਾ ਪਾ ਕੇ ਰੱਖਿਆ ਹੋਇਆ, ਬਹੁਤ ਸਾਰੇ ਬੰਦੇ ਕਹਿੰਦੇ ਨੇ ਜਦੋਂ ਕਿਤੇ ਗੱਲ ਆਵੇ ਨਾ ਵੀ ਦੇਖੋ ਚੜ੍ਹਦੇ ਪੰਜਾਬ ਵਾਲੇ ਤਾਂ ਆਪਣੀ ਬੋਲੀ ਪੈਂਟ ਕੋਟ ਪਾ ਕੇ ਵੀ ਬੋਲਦੇ ਨੇ, ਕੈਨੇਡਾ ਜਾ ਕੇ ਵੀ ਬੋਲਦੇ ਨੇ, ਉੱਥੇ ਪਾਰਲੀਮੈਂਟ 'ਚ ਲੈ ਗਿਆ ਬੋਲੀ, ਸਕੂਲਾਂ 'ਚ ਲੈ ਗਿਆ ਬੋਲੀ, ਤਾਂ ਲੋਕ ਕਹਿੰਦੇ ਆ ਕਿ ਉਹਨਾਂ ਦੀ ਧਰਮ ਦੀ ਬੋਲੀ ਆ ਤਾਂ ਉਹਨਾਂ ਦੀ ਮਜਬੂਰੀ ਆ।
ਹੂੰ
ਧਰਮ ਦੀ ਬੋਲੀ ਆ ਜਾਂ ਮਤਲਬ ਮਜਬੂਰੀ ਆ, ਉਹ ਗੱਲ ਮੈਂ ਨਹੀਂ ਕਰਦਾ, ਲੇਕਿਨ ਉਹ ਸਾਡੀ ਮਾਂ ਬੋਲੀ ਆ ਪਹਿਲੇ।
ਬਿਲਕੁਲ।
ਤੇ ਬੜੇ ਹਜ਼ਾਰਾਂ ਸਾਲਾਂ ਤੋਂ ਸਾਡੀ ਮਾਂ ਬੋਲੀ ਆ, ਜਿਵੇਂ ਉਹਨੂੰ ਜੱਫਾ ਪਾ ਕੇ ਰੱਖਿਆ ਹੋਇਆ ਇਹਨਾਂ ਨੇ, ਔਰ ਇਹਨਾਂ ਵੱਲ ਵੇਖ ਕੇ ਚੜ੍ਹਦੇ ਪੰਜਾਬ ਵਾਲਿਆਂ ਵੱਲ ਸਾਡੀ ਨੌਜਵਾਨੀ ਵੀ ਪ੍ਰਭਾਵਿਤ ਹੁੰਦੀ ਆ। ਸਿੱਧੂ ਮੂਸੇਵਾਲੇ ਦੇ ਗਾਣੇ ਅੱਜ ਸਾਡੀਆਂ ਲੀਡ ਕਲਾਸ ਜਿਹੜੀ ਆ ਉਹ ਊਂ ਤਾਂ ਪੰਜਾਬੀ ਬੋਲਣਾ ਪਸੰਦ ਨਹੀਂ ਕਰਦੀ, ਪਰ ਜਦੋਂ ਉਹਨਾਂ ਨੂੰ ਨੱਚਣਾ, ਗਾਉਣਾ, ਪਾਰਟੀਆਂ ਤੇ ਗੱਡੀਆਂ 'ਚ ਗਾਣੇ ਸੁਣਨੇ ਆ, ਸਨੈਪਚੈਟਾਂ ਪਾਉਣੀਆਂ, ਤਾਂ ਉਹਨਾਂ ਪੰਜਾਬੀ 'ਚ ਪਾਉਣੀਆਂ, ਸਿੱਧੂ ਦੀਆਂ ਪਾਉਣੀਆਂ ਜਾਂ ਕਰਨ ਔਜਲਾ ਕੋਈ ਹੋਰ ਸਿੰਗਰ ਹੈ।
ਹੂੰ
ਤਾਂ ਇੱਕ ਇਹ ਇੰਡਸਟਰੀ ਵੱਲੋਂ ਵੀ ਇਹ ਐਵੇਂ ਕੰਮ ਜਾਰੀ ਰੱਖਣ ਔਰ ਦੋਵੇਂ ਮਾਂ ਬੋਲੀ ਨਾਲ ਜੁੜੇ ਹੋਏ ਨੇ ਲੋਕ, ਐਵੇਂ ਜੁੜੇ ਰਹਿਣ ਤੇ ਬਾਕੀ ਦੁਆਵਾਂ ਨੇ, ਪਿਆਰ ਹੈ ਤੇ ਪਿਆਰ ਬਣਾਈ ਰੱਖਣ।
ਹੂੰ
ਬਿਲਕੁਲ।
ਇਹ ਇਸ ਤਰ੍ਹਾਂ ਹੋ ਸਕਦਾ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ ਇੱਕ ਮੰਚ ਤਿਆਰ ਕਰੇ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਚਾਹੁਣ ਵਾਲੇ ਪ੍ਰੇਮੀ ਇਕੱਠੇ ਹੋਣ, ਫਿਰ ਉਹ ਵਿਸਥਾਰ ਹੋਵੇ ਅੱਗੇ ਪੰਜਾਬੀ ਦਾ।
ਬਿਲਕੁਲ, ਇਸ ਤਰ੍ਹਾਂ ਦੀਆਂ ਸੱਥਾਂ, ਇਸ ਤਰ੍ਹਾਂ ਦੀਆਂ ਕਾਨਫਰੰਸਾਂ ਜਿੱਥੇ ਇਕੱਠ ਹੁੰਦਾ ਲਹਿੰਦੇ ਚੜ੍ਹਦੇ ਪੰਜਾਬ ਦੇ ਸੂਝਵਾਨਾਂ ਦਾ, ਖੋਜਕਾਰਾਂ ਦਾ, ਅਦਬ ਲਿਖਣ ਵਾਲਿਆਂ ਦਾ, ਇਲਮ ਰੱਖਣ ਵਾਲਿਆਂ ਦਾ ਇਕੱਠ ਹੁੰਦਾ, ਉਹ ਕਾਨਫਰੰਸਾਂ ਹੁਣ ਸ਼ੁਰੂ ਹੋ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਅਹਿਮਦ ਰਜ਼ਾ ਵੱਟੂ ਹੋਰਾਂ ਨੇ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਕਰਵਾਈ ਸੀ, ਜਿਹਦੇ ਵਿੱਚ ਪੰਜਾਬ ਦੇ ਢੇਰਾਂ ਮੁੱਦੇ ਜਿਹੜੇ ਨੇ ਉਹ ਰੱਖੇ ਗਏ ਸੀ। ਬੋਲੀ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਨੌਜਵਾਨੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਮਜ਼ਦੂਰਾਂ ਦੀ ਔਰ ਪੰਜਾਬ ਦੀ ਜਿਹੜੀ ਵੰਡ ਹੋਈ ਹੈ ਪਹਿਲੇ ਉਸ ਦਾ, ਔਰ ਸਾਡੇ ਲਹਿੰਦੇ ਪੰਜਾਬ ਨੂੰ ਫਿਰ ਦੁਬਾਰਾ ਜਿਵੇਂ ਚੜ੍ਹਦਾ ਪੰਜਾਬ ਵੰਡਿਆ ਗਿਆ, ਹਰਿਆਣਾ ਹਿਮਾਚਲ ਵਿੱਚੋਂ ਕੱਢਿਆ ਗਿਆ, ਸੋ ਇਸੇ ਤਰ੍ਹਾਂ ਸਾਡੇ ਲਹਿੰਦੇ ਪੰਜਾਬ ਨੂੰ ਵੀ ਇੱਥੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਮੁੱਦਾ, ਸਾਰੇ ਮੁੱਦੇ ਉਹਦੇ ਵਿੱਚ ਡਿਸਕਸ ਕੀਤੇ ਔਰ ਇਹ ਮੰਚ ਹੁਣ ਬਣਦੇ ਜਾ ਰਹੇ ਨੇ ਹੌਲੀ ਹੌਲੀ ਔਰ ਲੋਕ ਇਕੱਠੇ ਹੁੰਦੇ ਜਾ ਰਹੇ ਨੇ ਤੇ ਆਸ ਕਰਦੇ ਹਾਂ ਕਿ ਇਨਸ਼ਾਅੱਲਾ ਅੱਗੇ ਇਸ ਤੋਂ ਵੱਡੀਆਂ ਕਾਨਫਰੰਸਾਂ ਤੇ ਇਸ ਤੋਂ ਵੱਡੇ ਮੰਚ ਹੋਣਗੇ ਔਰ ਉੱਥੋਂ ਹੀ ਬੰਦੇ ਚੁਣੇ ਜਾਣ, ਬੰਦੇ ਨਿਕਲਣ ਜਿਹੜੇ ਆਪਣੀ ਮਾਂ ਬੋਲੀ ਲਈ ਕੋਈ ਨਵਾਂ ਰਾਹ, ਕੋਈ ਨਵੇਂ ਰੂਟ ਤਿਆਰ ਕਰਨ।
ਇਸ ਤੋਂ ਇਲਾਵਾ ਨਾਸਰ ਟੇਲਰ ਵੀ ਤੁਹਾਡੇ ਨਾਲ ਹੀ ਹੁੰਦੇ ਨੇ ਕਿ ਕਿਵੇਂ ਫਿਰ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਹੋ ਇਕੱਠੇ ਮਿਲ ਕੇ ਪੰਜਾਬੀ ਮਾਂ ਬੋਲੀ ਦੇ ਲਈ? ਕਿਹੜੇ-ਕਿਹੜੇ ਪਲੇਟਫਾਰਮ ਤੁਸੀਂ ਹੋਰ ਚੁਣੇ ਹੋਏ ਨੇ?
ਆਪਣਾ ਪਲੇਟਫਾਰਮ ਤਾਂ ਜੀ ਆਪਣੇ ਅਕਾਊਂਟ ਆ ਵੀ ਜਿਹੜੇ ਮੇਰੇ ਆ ਇੰਸਟਾਗ੍ਰਾਮ ਆ ਜਾਂ ਫੇਸਬੁੱਕ ਆ ਜਾਂ ਯੂਟਿਊਬ ਵਗੈਰਾ ਇਹੀ ਆ। ਬਾਕੀ ਭਾਈ ਨਾਸਰ ਹੁਣੀ ਉਹ ਆਪਣੇ ਵੈਸੇ ਵੀ ਤਲਕ ਆ ਇੱਕ ਉਹਨਾਂ ਨਾਲ, ਭਰਾ ਆ, ਆਪਣੇ ਪਿਆਰ ਆ ਉਹਨਾਂ ਨਾਲ, ਤਾਂ ਉਹ ਸਟੋਰੀਆਂ ਕਾਸਟ ਕਰਦੇ ਜਿਹੜੇ ਦੁਖਿਆਰੀ ਲੋਕ, ਮੈਂ ਕਹੂੰਗਾ ਦੁੱਖਾਂ ਦੇ ਜਿਹੜੇ ਜਿਹੜੇ ਇਹਨਾਂ ਨੇ ਆਪਣੇ ਆਪਣੇ ਜਿਗਰ ਦੇ ਟੁਕੜੇ, ਆਪਣੇ ਆਂਦਰਾਂ ਦੇ ਟੁਕੜੇ, ਭੈਣਾਂ ਨੇ, ਭਰਾ, ਮਾਵਾਂ ਨੇ ਪੁੱਤ ਗਵਾਏ ਹੋਏ ਆ, ਗਵਾਚੇ ਹੋਏ ਆ, ਉੱਧਰ ਰਹਿ ਗਿਆ ਕੋਈ, ਇੱਧਰ ਰਹਿ ਗਿਆ, ਉਹ ਉਹਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਮੈਨੂੰ ਲੱਗਦਾ ਕਿ ਸਾਡੇ ਤੋਂ ਵੀ ਵੱਡੀ ਸੇਵਾ ਇੱਕ ਕਰ ਰਹੇ ਨੇ ਭਾਈ ਨਾਸਰ ਹੁਣੀ। ਤਾਂ ਉਹ ਵੀ ਇਹ ਕਹਿ ਲਓ ਕਿ ਉਹਨਾਂ ਦੇ ਚੈਨਲ ਜਾਂ ਉਹਨਾਂ ਦੇ ਜਿਹੜੇ ਪਲੇਟਫਾਰਮ ਆ ਉਹ ਵੀ ਇੱਕ ਹਿਸਾਬ ਦੇ ਆਪਣੇ ਹੀ ਆ, ਕੋਈ ਨਹੀਂ। ਤੇ ਕੰਮ ਆਪਾਂ ਇਕੱਠਾ ਕੋਈ ਵੀ ਹੋਵੇ, ਕੋਈ ਕਾਨਫਰੰਸ, ਮੇਲਾ ਹੋਵੇ, ਕੋਈ ਅਦਬੀ ਮਹਿਫਲ ਹੋਵੇ, ਤਾਂ ਭਾਈ ਫੋਨ ਕਰ ਦਿੰਦੇ ਆ, ਚਲੇ ਜਾਈਦਾ, ਜਾਂ ਮੈਂ ਉਹਨਾਂ ਨੂੰ ਫੋਨ ਕਰ ਦਿੰਦਾ, ਉਹ ਆ ਜਾਂਦੇ।
ਹੰਜਰਾ ਸਾਹਿਬ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਹਰ ਕਿਸੇ ਨੇ ਜਾ ਕੇ ਬਾਬੇ ਨਾਨਕ ਨੂੰ ਨਤਮਸਤਕ ਹੋਇਆ ਹੋਏ ਨੇ, ਤੇ ਹੁਣ ਹਰ ਕਿਸੇ ਪੰਜਾਬੀ ਦੀ ਖੁਆਇਸ਼ ਹੈ ਕਿ ਇਹ ਸਰਹੱਦਾਂ ਖੁੱਲ ਜਾਣ, ਇਹ ਜਿਹੜੀ ਦੂਰੀਆਂ ਨੇ ਦੂਰੀਆਂ ਮਿਟ ਜਾਣ, ਭਾਈ ਭਾਈ ਨੂੰ ਮਿਲੇ ਜਿਹੜੇ ਵੰਡ ਦੇ ਵਿੱਚ ਵਿਛੜ ਗਏ ਸੀ। ਹੁਣ ਵੀ ਇਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਜਦੋਂ ਚੜ੍ਹਦੇ ਪੰਜਾਬ ਵਾਲੇ ਕਰਤਾਰਪੁਰ ਸਾਹਿਬ ਨਤਮਸਤਕ ਹੋਣ ਜਾਂਦੇ ਨੇ ਤਾਂ ਕਈ ਉੱਥੇ ਜਿਹੜੇ ਵਿਛੜੇ ਹੋਏ ਭਰਾ ਨੇ ਤਾਂ ਆਪਸ ਦੇ ਵਿੱਚ ਮਿਲਦੇ ਨੇ, ਤਾਂ ਫਿਰ ਕਈ ਵਾਰ ਉੱਥੇ ਭਾਵੁਕ ਮਾਹੌਲ ਵੀ ਬਣ ਜਾਂਦਾ ਹੈ।
ਕਰਤਾਰਪੁਰ ਵਾਲੀ ਰਾਹਦਾਰੀ ਜਿਹੜੀ ਹੈ ਉਹ ਲੀਡਰਾਂ ਤੋਂ ਪਹਿਲੇ ਤਾਂ ਮੈਂ ਬਾਬਾ ਗੁਰੂ ਨਾਨਕ ਦੀ ਦੇਵ ਜੀ ਦਾ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਆਪਣੇ ਆਖਰੀ ਸੀ ਕਿ ਕਿਸੇ ਦਿਨ ਨੂੰ ਬਾਰਡਰ ਬਣੂਗਾ, ਇੰਨੀਆਂ ਤੰਗੀਆਂ ਹੋਣਗੀਆਂ, ਲੋਕ ਮਿਲ ਨਹੀਂ ਸਕਣਗੇ ਧਰਤੀ ਤੇ ਉੱਧਰ।
ਹੂੰ ਹੂੰ
ਸੋ ਇਸ ਕਰਕੇ ਮੈਂ ਇੱਕ ਐਸੀ ਜਗ੍ਹਾ ਤੇ ਟਿਕਾਣਾ ਆਪਣਾ ਬਣਾਵਾਂ ਕਿ ਮੇਰੇ ਬਹਾਨੇ ਨਾਲ ਕੱਲ੍ਹ ਨੂੰ ਗੇਟ ਖੁੱਲੇ, ਕਿਹੜੇ ਲੋਕ ਪਿਛਲੇ ਪਝੱਤਰ ਸਾਲ ਤੋਂ ਪੀੜਾਂ ਨਾਲ ਗੁੰਨੇ ਪਏ ਸੀ, ਉਹ ਲੋਕ ਮਿਲਣ। ਤਾਂ ਕਰਤਾਰਪੁਰ ਸਾਹਿਬ ਦਾ ਇਹ ਤਾਂ ਬਹੁਤ ਵੱਡੀ ਚੀਜ਼, ਬਹੁਤ ਵੱਡਾ ਕੰਮ ਹੈ।
ਹੂੰ
ਸਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਖੋਲ੍ਹਿਆ। ਔਰ ਕਈ ਲੋਕ ਜਿਹੜੇ ਵਿਚਾਰੇ ਇੱਕ ਦੂਜੇ ਨਾਲ ਫੋਨਾਂ ਤੇ ਰਾਬਤੇ ਕਰਦੇ ਸੀ ਔਰ ਕਈ ਹੋ ਗਿਆ ਵੀ ਪਤਾ ਨਹੀਂ ਕੀ ਹੋ ਜਾਊਗਾ, ਜਾਂ ਕਈ ਉਹ ਲੋਕ ਵਿਚਾਰੇ ਜਿਹੜੇ ਮਨ ਦੇ ਵਿੱਚ ਇੰਨਾ ਪਿਆਰ ਰੱਖਦੇ ਸੀ ਲਹਿੰਦੇ ਪੰਜਾਬ ਦੀ ਮਿੱਟੀ ਲਈ ਜਾਂ ਬਾਬਾ ਗੁਰੂ ਨਾਨਕ ਜੀ ਹੋਰਾਂ ਬਾਰੇ, ਤਾਂ ਉਹ ਦੂਰਬੀਨਾਂ ਲਾ ਕੇ ਦੂਰੋਂ ਦੂਰੋਂ ਜਿਹੜਾ ਦੀਦਾਰ ਕਰਦੇ ਹੁੰਦੇ ਸੀ ਬੜੇ ਉਹਨਾਂ ਲੋਕ।
ਹੂੰ
ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ। ਔਰ ਅੱਜ ਵੀ ਲੋਕ ਉੱਥੇ ਆਉਂਦੇ ਆ, ਮਿਲਦੇ ਆ ਇੱਕ ਦੂਜੇ ਨੂੰ, ਤਾਂ ਅੱਖਾਂ ਸਿੱਲੀਆਂ ਹੋ ਜਾਂਦੀਆਂ। ਪਰ ਜਿਹੜਾ ਜੱਫੀ ਪਾ ਕੇ ਉਧਰੋਂ ਆਈ ਹੋਈ ਸੰਗਤ ਨੂੰ ਨਿੱਘ ਆਉਂਦਾ ਆ, ਉਹ ਉਹ ਹਰ ਗਮ ਭੁਲਾ ਦਿੰਦਾ ਹੈ।
ਬਿਲਕੁਲ। ਹੂੰ ਹੰਜਰਾ ਸਾਹਿਬ, ਜੇਕਰ ਪ੍ਰਮਾਤਮਾ ਕਰੇ ਤੁਹਾਡਾ ਜਲਦ ਵੀਜ਼ਾ ਲੱਗੇ, ਸਰਕਾਰਾਂ ਵੀ ਤੁਹਾਨੂੰ ਜਲਦ ਵੀਜ਼ਾ ਦੇਣ, ਜਦੋਂ ਚੜ੍ਹਦੇ ਪੰਜਾਬ ਦੇ ਵਿੱਚ ਆਵੋਗੇ ਸਭ ਤੋਂ ਪਹਿਲਾਂ ਕਿਹੜੀ ਥਾਂ ਤੇ ਜਾਵੋਗੇ?
ਸਭ ਤੋਂ ਪਹਿਲੇ ਜੀ ਮੈਂ ਅੰਮ੍ਰਿਤਸਰ ਜਾਊਂਗਾ ਤੇ ਤੇ ਉੱਥੇ ਦਰਬਾਰ ਸਾਹਿਬ ਜਾ ਕੇ ਆਊਂਗਾ।
ਹੂੰ ਹੂੰ
ਉਸ ਤੋਂ ਬਾਅਦ ਮੈਂ ਫਿਰ ਸਿੱਧਾ ਆਪਣੇ ਹਿਸਾਰ ਆਪਣੇ ਦਾਦਿਆਂ ਕੋਲ, ਆਪਣੇ ਪੁਰਖੇ ਜਿੱਥੇ ਮੇਰੇ ਰਹਿ ਕੇ ਆਏ ਆ ਉੱਥੇ, ਉਸ ਤੋਂ ਬਾਅਦ ਜਿੱਥੇ ਤੁਸੀਂ ਲੈ ਜਾਓਗੇ ਉੱਥੇ ਚੱਲ ਜਾਵਾਂਗਾ।
ਹੂੰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ। ਆਖਰੀ ਸੁਨੇਹਾ ਪੰਜਾਬੀਆਂ ਦੇ ਲਈ ਕੀ ਹੈ?
ਆਖਰੀ ਸੁਨੇਹਾ ਪੰਜਾਬੀਆਂ ਦੇ ਲਈ ਇਹ ਆ ਕਿ ਆਪਣੀ ਮਾਂ ਬੋਲੀ ਨਾਲ ਜੁੜੋ ਔਰ ਆਉਣ ਵਾਲੀਆਂ ਨਸਲਾਂ ਨੂੰ, ਆਪਣੀ ਆਉਣ ਵਾਲੀ ਪਨੀਰੀ ਨੂੰ ਪੰਜਾਬੀ ਮਾਂ ਬੋਲੀ ਸਿਖਾਓ, ਪੜ੍ਹਾਓ, ਇਹਦੇ ਵਿੱਚ ਦੱਸੋ, ਠੀਕ ਹੈ, ਕਿਉਂਕਿ ਜਿਹੜਾ ਬੰਦਾ ਆਪਣੀ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ।
ਹੂੰ ਹੂੰ ਬਿਲਕੁਲ।
ਤੇ ਕੱਲ੍ਹ ਨੂੰ ਤੁਸੀਂ ਅੱਜ ਤੁਹਾਡੀ ਜ਼ਬਾਨ ਮਰ ਜਾ ਔਰ ਕੱਲ੍ਹ ਨੂੰ ਤੁਹਾਨੂੰ ਕੋਈ ਜ਼ਬਾਨ ਵਾਲਾ ਬੰਦਾ, ਮੇਰੀ ਜ਼ਬਾਨ ਕੋਈ ਨਹੀਂ।
ਹੂੰ
ਸੋ ਇਹੀ ਮੇਰਾ ਸਾਰਿਆਂ ਨੂੰ ਸੁਨੇਹਾ ਹੈ ਕਿ ਬਾਈ ਆਪਣੇ ਰੂਟਸ ਨਾਲ ਜੁੜੋ, ਆਪਣੇ ਕਲਚਰ ਨਾਲ ਜੁੜੋ, ਆਪਣੇ ਸੱਭਿਆਚਾਰ ਨਾਲ ਜੁੜੋ। ਦੁਨੀਆ ਤੇ ਬੋਲੀਆਂ ਸਾਰੀਆਂ ਸਿੱਖੋ, ਤਰੱਕੀਆਂ ਕਰੋ, ਜੋ ਮਰਜ਼ੀ ਕਰੋ, ਲੇਕਿਨ ਨਾਲ ਨਾਲ ਨਾ ਦਿਲ ਦੇ ਵਿੱਚ ਥਾਂ ਜਿਹੜੀ ਆ ਉਹ ਬੋਲੀ ਨੂੰ ਦੇ ਕੇ ਚੱਲੋ ਤੇ ਆਪਣੇ ਪੁਰਖਿਆਂ ਨੂੰ, ਆਪਣੇ ਜਿਹੜੇ ਤੁਹਾਡੇ ਸੂਫੀ ਨੇ ਇੱਥੋਂ ਦੇ, ਜਿਵੇਂ ਬਾਬਾ ਬੁੱਲ੍ਹੇ ਸ਼ਾਹ, ਬਾਬਾ ਗੁਰੂ ਨਾਨਕ ਜੀ, ਵਾਰਿਸ ਸ਼ਾਹ, ਬਾਬਾ ਫਰੀਦ, ਇਹਨਾਂ ਸਾਰਿਆਂ ਨੂੰ ਤਾਂ ਇਹਨਾਂ ਨੂੰ ਜਾਣ ਕੇ, ਬੂਝ ਕੇ, ਸਮਝ ਕੇ, ਪੜ੍ਹ ਕੇ ਚੱਲੋ, ਕਿਉਂਕਿ ਇਹਨਾਂ ਨੂੰ ਪੜ੍ਹਨ ਵਾਲਾ ਬੰਦਾ, ਇਹਨਾਂ ਨੂੰ ਸਮਝਣ ਵਾਲਾ ਬੰਦਾ, ਇਹਨਾਂ ਨੂੰ ਮੰਨਣ ਵਾਲਾ ਬੰਦਾ, ਇਹਨਾਂ ਫਕੀਰਾਂ ਨੂੰ, ਇਹਨਾਂ ਫਕਰਾਂ ਨੂੰ ਦੁਨੀਆ ਤੇ ਕਦੀ ਵੀ ਕਿਸੇ ਨਾਲ ਦੋ ਨੰਬਰੀ ਨਹੀਂ ਕਰ ਸਕਦਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਆਪਣੀ ਸੋਹਣੀ ਤੇ ਸੁਨੱਖੀ ਜ਼ਿੰਦਗੀ ਉਹ ਜਿਉ ਸਕਦਾ ਇਹਨਾਂ ਦੇ ਤਰੀਕੇ ਤੇ ਅਮਲ ਕਰਕੇ।
ਹੂੰ
ਤਾਂ ਇਹ ਮੇਰਾ ਸੁਨੇਹਾ। ਬਾਕੀ ਜਿਹੜੇ ਪੰਜਾਬੀ ਸਾਡੇ ਬਾਹਰ ਬੈਠੇ ਨੇ ਉਹਨਾਂ ਲਈ ਮੈਂ ਆਪਣੇ ਵੱਲੋਂ ਇੱਕ ਸੁਨੇਹਾ ਦੇਣ ਲੱਗਾ ਤੁਹਾਡੇ ਪਲੇਟਫਾਰਮ ਤੋਂ ਕਿ ਜਿਹੜੇ ਸਾਡੇ ਚੜ੍ਹਦੇ ਪੰਜਾਬ ਵਾਲੇ ਉੱਧਰ ਬੈਠੇ ਆ, ਉਹ ਤਾਂ ਆਲਰੇਡੀ ਚਲੋ ਕਿਤੇ ਨਾ ਕਿਤੇ ਪੰਜਾਬੀ ਬੋਲਦੇ ਆ, ਤਾਂ
ਬਿਲਕੁਲ।
ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਕਹੂੰਗਾ ਕਿ ਤੁਸੀਂ ਜੁੜੇ ਰਹੋ ਔਰ ਕੋਸ਼ਿਸ਼ ਕਰੋ, ਜਿਹੜੇ ਲਹਿੰਦੇ ਪੰਜਾਬ ਦੇ ਪੰਜਾਬੀ ਉੱਥੇ ਬੈਠੇ ਹੋਏ ਆ ਨਾ, ਉਹ ਪਿਛਲੇ ਸੈਂਸਸ ਦੇ ਵਿੱਚ ਵੀ ਪਤਾ ਲੱਗਾ ਸੀ ਕੈਨੇਡਾ ਦੇ ਵਿੱਚ ਕਿ ਉਹ ਆਪਣੀ ਮਾਂ ਬੋਲੀ ਉਰਦੂ ਲਿਖਵਾਉਣ ਤੁਰੇ ਹੋਏ ਆ ਕਿ ਸਾਡੀ ਮਾਂ ਬੋਲੀ ਉਰਦੂ ਆ, ਪੰਜਾਬੀ ਨਹੀਂ ਹੈ।
ਹੂੰ
ਠੀਕ ਹੈ।
ਹੂੰ
ਸੋ ਇਹ ਜਿਹੜੇ ਆਪਣੇ ਚੜ੍ਹਦੇ ਪੰਜਾਬ ਵਾਲੇ ਨੇ, ਇਹਨਾਂ ਨੂੰ ਕਹੋ ਤੁਸੀਂ ਵੀ ਉਹਨਾਂ ਅੱਗੇ ਬੇਨਤੀ ਕਰੋ, ਅਸੀਂ ਵੀ ਕਰਦੇ ਹਾਂ ਰਿਕੁਐਸਟ ਕਿ ਬਾਈ ਜੀ ਏਦਾਂ ਧੱਕਾ ਨਾ ਕਰੋ, ਤੁਸੀਂ ਇੱਥੇ ਮਰਦਮਸ਼ੁਮਾਰੀ ਦੇ ਵਿੱਚ, ਸੈਂਸਸ ਦੇ ਵਿੱਚ ਆਪਣੀ ਮਾਂ ਬੋਲੀ ਆ ਜਿਹੜੀ ਉਹ ਪੰਜਾਬੀ ਲਿਖਵਾਇਆ ਕਰੋ।
ਹੂੰ
ਅਗਰ ਤੁਹਾਨੂੰ ਦਿੱਕਤ ਉਹਦੀ ਗੁਰਮੁਖੀ ਦੀ ਆਉਂਦੀ ਆ, ਤੁਸੀਂ ਸਿੱਖ ਲਓ।
ਹੂੰ
ਅਗਰ ਤੁਸੀਂ ਨਹੀਂ ਸਿੱਖ ਸਕਦੇ ਤਾਂ ਤੁਸੀਂ ਆਪਣਾ ਸ਼ਾਹਮੁਖੀ ਜਿਹੜਾ ਸਕ੍ਰਿਪਟ ਹੈ ਉਹਨੂੰ ਉੱਥੇ ਮਨਵਾ ਲਓ, ਉਹਨੂੰ ਉਹਦੀ ਥਾਂ ਦਵਾ ਲਓ, ਤੁਸੀਂ ਆਪਣੀ ਮਾਂ ਬੋਲੀ ਤੇ ਟਿਕ ਪੰਜਾਬੀ ਤੇ ਹੀ ਕਰਿਆ ਕਰੋ।
ਜੀ
ਇਹ ਮੇਰਾ ਸੁਨੇਹਾ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਨੇ ਸਮਾਂ ਦਿੱਤਾ ਸਾਨੂੰ।
ਹਾਂ ਜੀ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ। ਇਹ ਸਨ Zaibi Hanjra, ਪਾਕਿਸਤਾਨ ਦੇ ਜਨਮੇ ਨੇ, ਪੰਜਾਬੀ ਮਾਂ ਬੋਲੀ ਦੇ ਲਈ ਕੰਮ ਕਰ ਰਹੇ ਨੇ, ਪੰਜਾਬੀ ਪ੍ਰੇਮੀ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਾਫੀ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ ਜਦੋਂ ਉਹ ਪੰਜਾਬੀ ਬੋਲਦੇ ਸੀ। ਇਹ ਵੀ ਖਿਤਾਬ ਦਿੱਤੇ ਗਏ ਨੇ ਕਿ ਤੂੰ ਤਾਂ ਸਿੱਖੀ ਜਾਂ ਸਿੱਖਾਂ ਦੀ ਬੋਲੀ ਬੋਲਣ ਲੱਗ ਪਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਫਿਰ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨਾ ਨਹੀਂ ਛੱਡਿਆ ਤੇ ਪੰਜਾਬੀਆਂ ਨੂੰ ਸੁਨੇਹਾ ਦਿੱਤਾ ਜਿਹੜੇ ਉਹਨਾਂ ਦੇ ਉੱਥੇ ਸਾਥੀ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਨੇ ਕਿ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਆਪਣੀ ਮਾਤ ਭਾਸ਼ਾ ਮੰਨੋ ਤੇ ਪਹਿਲੀ ਬੋਲੀ ਮੰਨੋ। ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।